ਸਰ, ਮੇਰਾ ਨਾਮ ਕਿਰਨ ਹੈ।
ਹਾਂਜੀ, ਕੀ ਹੋਇਆ ਕਿਰਨ ਜੀ?
ਸਰ, ਮੇਰੀ ਚੌਦਾਂ ਸਾਲ ਹੋ ਗਏ ਸੀ ਮੈਰਿਜ ਹੋਈ ਨੂੰ ਸਰ, ਤਾਂ ਉਸ ਤੋਂ ਬਾਅਦ ਜਿੱਦਾਂ ਕਿ ਸਰ ਮੈਨੂੰ ਆਪਣੇ ਪੇਕੇ ਪਰਿਵਾਰ ਛੱਡ ਕੇ ਸਰ ਇਹਨਾਂ ਨੇ ਦੂਸਰੀ ਮੈਰਿਜ ਮੇਰੇ ਘਰ ਵਾਲਿਆਂ ਨੇ ਕਰਵਾ ਲਈ।
ਘਰ ਵਾਲੀ ਨਾਲ ਝੂਠ ਬੋਲ ਕੇ ਦੂਸਰਾ ਵਿਆਹ ਕਰਵਾਇਆ।
ਜੀ ਨਹੀਂ, ਕੀ ਹੋਇਆ ਕੀ, ਮਤਲਬ ਕਿ ਗੱਲਬਾਤ ਕੀ ਸਾਰੀ ਹੋਈ ਹੈ?
ਗੱਲਬਾਤ ਕਰਦੇ ਆ।
ਸਰ, ਗੱਲਬਾਤ ਇਹ ਸੀ ਕਿ ਚੌਦਾਂ ਸਾਲ ਤੋਂ ਸਰ ਮੇਰੇ ਪੇਕੇ ਪਰਿਵਾਰ 'ਚ ਹੀ ਮੈਂ ਰਹਿ ਰਹੀ ਸੀਗੀ।
ਕੀ ਹੋਇਆ ਕੀ?
ਜੀ ਜੀ
ਹਾਂਜੀ ਸਰ, ਤੇ ਜਿੱਦਾਂ ਮੇਰੇ ਮੰਮੀ ਖਰਚਾ ਦਿੰਦੇ ਸੀਗੇ ਕਿ ਜਿਸ ਟਾਈਮ ਮੇਰੀ ਮੰਮੀ ਕਾਰਪੋਰੇਸ਼ਨ 'ਚ ਜੋਬ ਕਰਦੇ ਸੀ ਸਰ, ਉਸ ਤੋਂ ਬਾਅਦ ਇਹਨਾਂ ਨੇ ਜਦੋਂ ਰਿਟਾਇਰ ਹੋ ਗਏ, ਇਹਨਾਂ ਨੇ ਮੈਨੂੰ ਘਰੋਂ ਬਾਹਰ ਕੱਢ ਦਿੱਤਾ।
ਨਹੀਂ, ਤੁਹਾਡੇ ਮਦਰ ਜਾਂ ਤੁਹਾਡੇ mother in law?
Mother in law.
ਤੁਹਾਡੇ ਮਦਰ ਇਨ ਲੋ?
ਹਾਂਜੀ ਸਰ, ਉਹਦੇ ਵਿੱਚ ਜਿੱਦਾਂ ਕਿ ਮੇਰੇ ਨਾਲ ਗਲਤ ਹਰਕਤਾਂ ਮੇਰਾ ਘਰ ਵਾਲਾ ਕਰਦਾ ਸੀ, ਮੈਂ ਉਹਨਾਂ ਨੂੰ ਦੱਸਦੀ ਸੀ ਸਰ, ਉਹ ਤਿੰਨ ਦੋਨੋਂ ਭੈਣਾਂ ਔਰ ਉਹਦੀ ਮੰਮੀ, ਉਹਦਾ ਬ੍ਰਦਰ ਛੋਟਾ, ਮੈਂ ਸਰ ਸਾਰੇ ਮਰ- ਜਿੱਦਾਂ ਕਿ ਮੈਨੂੰ ਮਾਰਕੁੱਟ ਕਰਦੇ ਸੀ।
ਅੱਛਾ ਜੀ।
ਨਹੀਂ, ਗਲਤ ਹਰਕਤਾਂ ਕੀ ਮਤਲਬ ਕਰਤਾ ਸੀ?
ਸਰ, ਉਹ ਮੈਂ ਕਹਿਣਾ ਨਹੀਂ ਚਾਹੁੰਦੀ ਹੈਗੀ, ਜਿੱਦਾਂ ਕਿ ਲੇਡੀਜ਼ ਆਪਣੀਆਂ ਹੁੰਦੀਆਂ ਇਹਨਾਂ ਦੀਆਂ ਸਰ, ਇਦਾਂ ਮੇਰੇ ਨਾਲ ਬਹੁਤ ਕਰਦੇ ਰਹੇ। ਜਿੱਥੇ ਮੈਂ ਰੈਂਟ ਤੇ ਰਹਿੰਦੀ ਰਹੀ ਸਰ, ਉੱਥੇ ਮੇਰਾ ਸਾਰਾ ਸਮਾਨ ਕਿਰਾਏ ਦੁੱਖੋਂ ਮੇਰਾ ਸਾਰਾ ਸਮਾਨ ਮਿੱਟੀ ਹੁੰਦਾ ਰਿਹਾ ਸੀ।
ਹੂੰ
ਇਹਦੀ ਮੰਮੀ ਇੱਦਾਂ ਸਰ ਕਰਦੇ ਸੀ ਮੇਰੇ ਨਾਲ, ਜਦੋਂ ਮੈਂ ਘਰ ਜਾਂਦੀ ਸੀ ਉਦੋਂ ਕਿਰਾਏ ਤੇ ਕੱਢ ਦਿੰਦੇ ਸੀਗੇ। ਜਦੋਂ ਸਰ ਜਦੋਂ ਉਹਨੂੰ ਇਕੱਲੇ ਨੂੰ ਮੈਂ ਛੱਡ ਕੇ ਆਉਂਦੀ ਸੀ, ਮਾਰਦਾ ਕੁੱਟਦਾ ਸੀ ਸਰ, ਉਹਦੀ ਮੰਮੀ ਘਰ ਲੈ ਜਾਂਦੇ ਸੀਗੇ।
ਤੁਹਾਨੂੰ ਕਿਵੇਂ ਪਤਾ ਲੱਗਾ ਦੂਸਰਾ ਵਿਆਹ ਕਰਾਇਆ ਤੁਹਾਡੇ ਘਰ ਵਾਲੇ?
ਸਰ, ਇਹਨਾਂ ਨੇ ਜਿੱਦਾਂ ਕਿ ਜਿੱਦਾਂ ਮੇਰੇ ਤਾਏ ਸਹੁਰੇ ਦੀ ਜਿਹੜੀ ਨੂੰਹ ਹੈ, ਉਹਨਾਂ ਦੇ ਮੈਨੂੰ ਦਿਓ- ਜਿੱਦਾਂ ਦੇਵਰ ਨੇ ਦੱਸਿਆ ਸੀ ਕਿ ਭਾਬੀ ਇੱਦਾਂ ਮੈਰਿਜ ਕਰਵਾਉਣ ਲੱਗਾ ਵਾ ਕਿ ਤੁਹਾਡਾ ਡਿਵੋਰਸ ਹੋਇਆ। ਮੈਂ ਕਿਹਾ ਮੇਰਾ ਡਿਵੋਰਸ ਨਹੀਂ, ਕੁਝ ਵੀ ਨਹੀਂ ਮੇਰਾ ਹੋਇਆ ਹੈਗਾ। ਤਾਂ ਸਰ ਪਤਾ ਨਹੀਂ ਮੈਂ ਅਨਪੜ੍ਹ ਸੀਗੀ, ਮੇਰੇ ਤੋਂ ਇਹਨਾਂ ਨੇ ਇੱਕ ਨੋਰ ਜਿੱਦਾਂ ਕਿ ਨੋਰਮਲ ਪੇਪਰ, ਕੋਰੇ ਪੇਪਰ ਤੇ ਸਾਈਨ ਕਰਵਾਏ ਆ ਸਰ। ਉਸ ਤੋਂ ਬਾਅਦ ਜਦੋਂ ਮੈਂ ਇਹਨਾਂ ਨਾਲ ਗੱਲ ਕੀਤੀ, ਇਹਨਾਂ ਨੇ ਕਿਹਾ ਕਿ ਮੇਰਾ ਡਿਵੋਰਸ ਹੋ ਗਿਆ ਤੇਰੇ ਨਾਲ।
ਨਹੀਂ, ਜਿੱਦਾਂ ਤੁਸੀਂ ਸਾਈਨ ਕਰ ਦਿੱਤੇ, ਤੁਹਾਡੇ ਨਾਲ ਕੋਈ ਗਿਆ ਹੀ ਹੋਊਗਾ ਮੋਤਬਾਰ, ਉਹ ਤੁਸੀਂ ਨਹੀਂ ਪੜਨਾ, ਉਹਨਾਂ ਨੇ ਵੀ ਨਹੀਂ ਪੜ੍ਹੇ ਡਾਕੂਮੈਂਟ?
ਕਿਸੇ ਨੇ ਵੀ ਨਹੀਂ
ਨਹੀਂ, ਸਾਈਨ ਕਿੱਥੇ ਕਰਵਾਏ ਸੀ? ਘਰੇ ਕਰਵਾਏ ਸੀ ਜਾਂ
ਸਰ, ਘਰੇ ਕਰਵਾਏ ਸੀਗੇ ਇਹਨਾਂ ਨੇ, ਆਪਣੇ ਘਰੇ ਬੁਲਾ ਕੇ ਸਰ, ਕਹਿੰਦੇ ਸੀ ਕਿ ਮੈਂ ਨਾ ਜਿੱਦਾਂ ਕਿ ਆਪਣੀ ਮੰਮੀ ਕੋਲ ਗੱਡੀ ਲੈਣੀ ਆ, ਤਾਂ ਮੈਂ ਗੱਡੀ ਲੈ ਕੇ ਤੇਰੇ ਕੋਲ ਆ ਜਾਊਂਗਾ, ਸਿਰਫ ਇਹਨਾਂ ਨਾਲ ਆਪਾਂ ਬੇਦਖਲੀ ਵਾਲੇ ਪੇਪਰ ਆਏ ਸਾਡੇ ਕੋਲ।
ਤੁਹਾਨੂੰ ਕੀ ਕਹਿ ਰਹੇ ਸੀ, ਕਾਹਦੇ ਸਾਈਨ ਕਰਵਾਉਣੇ ਉੱਤੇ?
ਸਰ, ਮੈਨੂੰ ਉਸ ਚੀਜ਼ ਦਾ ਨਹੀਂ ਸੀ ਪਤਾ ਹੈ।
ਬੇਦਖਲੀ ਵਾਲੇ ਪੇਪਰ ਤੁਸੀਂ ਸਾਈਨ ਕਰਨੇ ਸੀ ਕਿ ਉਹਨਾਂ ਨੇ ਕਰਕੇ ਦੇਣੇ ਸੀ? ਬੇਦਖਲ ਉਹਨਾਂ ਨੇ ਕਰਨਾ ਸੀ, ਤੁਸੀਂ ਥੋੜ੍ਹਾ ਉਹਨਾਂ ਨੂੰ ਬੇਦਖਲ ਕਰਨਾ ਸੀ।
ਸਰ, ਮੈਂ ਤਾਂ ਖੁਦ ਅਨਪੜ੍ਹ ਹਾਂ। ਸਰ, ਮੈਂ ਖੁਦ ਅਨਪੜ੍ਹ ਹਾਂ।
ਕਿੰਨਾ ਟਾਈਮ ਹੋ ਗਿਆ ਮੈਰਿਜ ਨੂੰ ਤੁਹਾਡੇ?
ਸਰ, ਮੇਰੀ ਮੈਰਿਜ ਨੂੰ ਚੌਦਾਂ ਸਾਲ ਹੋ ਗਏ।
ਕਿੰਨੇ ਬੱਚੇ ਤੁਹਾਡੇ?
ਸਰ, ਦੋ ਬੇਟੀਆਂ ਮੇਰੀਆਂ, ਇੱਕ ਡਿਸੇਬਲ ਆ।
ਤੇ ਕਦੋਂ ਦੂਸਰਾ ਵਿਆਹ ਕਰਾਇਆ ਤੁਹਾਡੇ ਘਰ ਵਾਲੇ?
ਅੱਛਾ, ਦੋ ਬੇਟੀਆਂ।
ਹਾਂਜੀ।
ਅਲੱਗ ਰਹਿੰਦੇ ਨੂੰ ਕਿੰਨਾ ਟਾਈਮ ਹੋ ਗਿਆ?
ਡੇਢ ਸਾਲ ਹੋ ਗਿਆ ਸਰ।
ਨਹੀਂ, ਹੁਣ ਕਿੰਨਾ ਕੁ ਰਹਿ ਰਹੇ ਤੁਸੀਂ?
ਮੈਂ ਆਪਣੀ ਮੰਮੀ ਕੋਲ ਪੇਕੇ ਪਰਿਵਾਰ 'ਚ ਰਹਿ ਰਹੀ ਹਾਂ।
ਤੇ ਤੁਹਾਡੀ ਮੈਰਿਜ ਲਵ ਮੈਰਿਜ ਸੀਗੀ?
ਲਵ ਨੂੰ ਅਰੇਂਜ ਕੀਤਾ ਸੀ ਸਰ।
ਤੇ ਇਹ ਜਿਹੜਾ ਤੁਹਾਡੇ ਨਾਲ ਧੋਖੇ ਨਾਲ ਜਿਹੜੇ ਤੁਹਾਡੇ ਕੋਲ ਸਾਈਨ ਕਰਾਏ ਆ, ਉਹ ਚੀਜ਼ ਦੀ ਕੰਪਲੇਂਟ ਲਿਖਵਾਈ ਤੁਸੀਂ, ਲਿਖਤੀ ਕੋਈ?
ਸਰ, ਮੈਂ ਪਹਿਲਾਂ ਮਹਿਲਾ ਮੰਡਲ ਵੀ ਕੰਪਲੇਂਟ ਦਿੱਤੀ ਸਰ, ਉੱਥੇ ਵੀ ਮੇਰੀ ਕੋਈ ਸੁਣਵਾਈ ਨਹੀਂ ਹੋਈ। ਮੈਂ ਇੱਥੇ ਪੰਜ ਨੰਬਰ ਥਾਣੇ ਗਿਆਰਾਂ ਤਰੀਕ ਦੀ ਕੰਪਲੇਂਟ ਦਿੱਤੀ ਸਰ, ਰੋਜ਼ ਕਹਿ ਦਿੰਦੇ ਅੱਜ ਸ਼ਾਮ ਦਾ ਟਾਈਮ ਆ, ਕੱਲ੍ਹ ਸ਼ਾਮ ਦਾ ਟਾਈਮ ਆ, ਸਰ ਕੋਈ ਸੁਣਵਾਈ ਇੱਥੇ ਵੀ ਨਹੀਂ ਹੋ ਰਹੀ ਹੈ।
ਤੇ ਜਿਹੜੀ ਉਹਨਾਂ ਦੀ ਘਰ ਵਾਲੀ ਆ, ਉਹਨੂੰ ਪਤਾ ਕਿ ਤੁਸੀਂ ਉਹਦੀ ਫਰਸਟ ਵਾਈਫ ਸੀਗੇ?
ਹਾਂਜੀ ਸਰ, ਉਹਨਾਂ ਨੂੰ ਪਤਾ ਵਾ।
ਕਿ ਤੁਹਾਡੇ ਨਾਲ ਧੋਖਾ ਹੋਇਆ ਏਦਾਂ ਸਾਰਾ ਕੁਛ?
ਹਾਂਜੀ ਸਰ, ਉਹਨਾਂ ਨੂੰ ਸਾਰਾ ਪਤਾ, ਉਹਦੇ ਮੰਮੀ ਉਹਦੇ ਵਿੱਚ ਸ਼ਾਮਿਲ ਆ ਤਾਂ ਉਹਦੀਆਂ ਭੈਣਾਂ ਉਹਦੀਆਂ ਸ਼ਾਮਿਲ ਆ। ਉਹਦੀਆਂ ਭੈਣਾਂ ਤੇ ਉਹਦੀ ਮੰਮੀ ਮੈਨੂੰ ਕਹਿੰਦੇ ਤੂੰ ਜਿੱਥੇ ਮਰਜ਼ੀ ਚੱਲ ਜਾ, ਅਸੀਂ ਪੈਸਾ ਸੱਟ ਕੇ ਮਤਲਬ ਆਪਣੀ ਬੰਦ ਕਰਵਾ ਲੈਣੀ ਕੰਪਲੇਂਟ, ਤੂੰ ਧੱਕੇ ਖਾਣੇ, ਅਸੀਂ ਨਹੀਂ ਖਾਣੇ ਹੈਗੇ।
ਤੁਹਾਡੇ ਕਿੰਨੇ ਬੱਚੇ ਆ?
ਸਰ, ਮੇਰੇ ਦੋ ਬੱਚੇ ਆ।
ਇੱਥੇ ਕਿੰਨਾ ਕੋਲ ਕੰਪਲੇਂਟ ਚੱਲ ਰਹੀ ਤੁਹਾਡੀ ਥਾਣੇ ਵਿੱਚ?
ਕੁਲਵਿੰਦਰ ਸਰ ਕੋਲ।
ਤੇ ਉਹਨਾਂ ਨੂੰ ਤੁਸੀਂ ਮਿਲੇ ਅੱਜ?
ਸਰ, ਮੈਂ ਉਹਨਾਂ ਨੂੰ ਰੋਜ਼ ਕਾਲ ਕਰਦੀ ਹਾਂ, ਸ਼ਾਮ ਸਵੇਰੇ ਰੋਜ਼ ਕਾਲ ਕਰਦੀ ਹਾਂ। ਉਹ ਕਹਿੰਦੇ ਨੇ ਸ਼ਾਮ ਦਾ ਟਾਈਮ ਆ, ਉਹਨਾਂ ਨੂੰ ਕਾਲ ਕਰਾਂਗੇ। ਸਰ, ਨਾ ਹੀ ਉਹਨਾਂ ਨੂੰ ਕਾਲ ਕਰਦੇ ਆ, ਨਾ ਹੀ ਕੋਈ ਕਰਦੇ ਹੈਗੇ ਕੁਛ।
ਇੱਕ ਵਾਰੀ ਆਮਨੇ ਸਾਹਮਣੇ ਹੋਏ ਤੁਹਾਡੇ?
ਸਰ, ਕੋਈ ਵੀ ਨਹੀਂ, ਆਮਨੇ ਸਾਹਮਣੇ ਹੋ ਹੀ ਨਹੀਂ ਰਹੇ।
ਕੰਪਲੇਂਟ ਤੁਸੀਂ
ਕਿੰਨੇ ਦਿਨ ਹੋ ਗਏ?
ਜਿਹੜੀ ਇੱਥੇ ਤੁਸੀਂ ਕੰਪਲੇਂਟ ਫਾਈਲ ਕਰਵਾਈ, ਉਹ ਕਦੋਂ ਕਰਵਾਈ ਸੀਗੀ?
ਸਰ, ਮੈਂ ਗਿਆਰਾਂ ਤਰੀਕ ਦੀ ਕੰਪਲੇਂਟ ਕਰਵਾਈ।
ਤੇ ਵਿਆਹ ਕਦੋਂ ਹੋਇਆ ਸੀ ਉਹਨਾਂ ਦਾ ਦੂਸਰਾ?
ਸਤਾਈ ਤਰੀਕ ਦਾ।
ਸਤਾਈ ਤਰੀਕ ਦਾ।
ਹਾਂਜੀ।
ਇਹੀ ਸਤਾਈ ਜਿਹੜੀ ਗਈ।
ਜਦੋਂ ਵਿਆਹ ਹੋਇਆ ਤੁਸੀਂ ਉੱਥੇ ਗਏ ਨਹੀਂ ਜਾਂ ਰੋਕਿਆ ਨਹੀਂ ਉਹਨਾਂ ਨੂੰ ਕਿ ਵਿਆਹ ਨਾ ਕਰਵਾਇਆ
ਸਰ, ਮੈਂ ਨਹੀਂ ਗਈ।
ਮਤਲਬ ਉਦੋਂ ਪਤਾ ਨਹੀਂ ਸੀਗਾ ਤੁਹਾਨੂੰ ਮੈਂ ਮੈਰਿਜ ਹੋ ਰਹੀ ਹੈ?
ਨਹੀਂ
ਕੋਈ ਮੈਰਿਜ ਦੇ ਡਾਕੂਮੈਂਟ ਹੈ ਤੁਹਾਡੇ ਕੋਲ? ਕੋਈ ਫੋਟੋ ਫੋਟੋ ਹੈ?
ਹਾਂਜੀ ਸਰ, ਹੈ।
ਦਿਖਾਓ।
ਦੇਖ ਸਕਦੇ ਹੋ ਇਸ ਵਕਤ ਥਾਣਾ ਪੰਜ ਦੇ ਵਿੱਚ ਖੜੇ ਹੋਏ ਆ
ਮੈਂ
ਸੋ ਤਸਵੀਰਾਂ ਜਿਹੜੀਆਂ ਤੁਹਾਡਾ ਸਾਂਝਾ ਕਰ ਰਹੇ ਇਸ ਟਾਈਮ ਥਾਣਾ ਡਿਵੀਜ਼ਨ ਪੰਜ ਤੋਂ।
ਤਸਵੀਰਾਂ ਥਾਣਾ ਡਿਵੀਜ਼ਨ ਨੰਬਰ ਪੰਜ ਦੀਆਂ ਜਾ
ਤੁਹਾਨੂੰ ਦੱਸ ਦਈਏ ਕਿ ਲੜ- ਅਹ ਜਿਹੜੀ ਕਿ ਲੜਕੀ ਇੱਥੇ ਆਈ ਹੈ, ਸੋ ਉਹਦਾ ਆਰੋਪ ਹੈ ਕਿ ਅ, ਜਿਹੜਾ ਕਿ ਮੇਰੇ ਘਰ ਵਾਲੇ ਨੇ ਜਿਹੜਾ ਕਿ ਅ, ਅ, ਦੂਸਰਾ ਵਿਆਹ ਜਿਹੜਾ ਕਿ ਧੋਖੇ ਨਾਲ ਕਰ ਲਿੱਤਾ। ਸੋ ਤੁਹਾਨੂੰ ਦੱਸ ਦਈਏ ਕਿ ਅ, ਦੋ ਬੱਚੇ ਵੀ ਇਹਨਾਂ ਦੇ।
ਦੂਸਰਾ ਵਿਆਹ ਕਰਾਇਆ ਉਹਨਾਂ ਨੇ, ਕਹਿੰਦੇ ਵਿਆਹ ਦੀਆਂ ਫੋਟੋਆਂ ਜੀ।
ਸਰ, ਇਹ ਵਾ।
ਥਾਣਾ ਡਿਵੀਜ਼ਨ ਪਿੱਛੇ ਹੋਏ ਮੇਰੇ ਵੀਰ ਸਾਰੇ।
ਇਹ ਦੂਸਰੇ ਵਿਆਹ ਦੀ ਫੋਟੋ ਹੈ ਜੀ?
ਹਾਂਜੀ ਸਰ, ਇਹ ਇਹਦੀ ਭੈਣ ਨੇ ਜਿੱਦਾਂ ਆਪਣੀ ਇੰਸਟਾਗ੍ਰਾਮ ਤੇ ਆਈਡੀ ਤੇ ਪਾਇਆ ਸੀ ਸਰ, ਮੈਂ ਉੱਥੋਂ ਸਕਰੀਨਸ਼ਾਟ ਲਿੱਤਾ।
ਪਿੱਛੇ ਹੋ ਜਾਓ, ਅੱਗੇ ਜ਼ਿਆਦਾ ਧਿਆਨ ਪਿੱਛੇ ਤੇ ਦਿਖਾ ਲਓ। ਕਰਦੇ ਯਾਰ।
ਪਰ ਫੇਸ ਤਾਂ ਉਹਦੇ ਵਿੱਚ ਲਿਖਾਇਆ ਪਿਆ।
ਸਰ, ਉਹਦੇ ਵਿੱਚ ਫੇਸ ਲੁਕੋਇਆ ਪਿਆ ਉਹਨਾਂ ਨੇ।
ਅੱਛਾ, ਉਹਨੇ ਹੀ ਲਗਾ ਦਾ ਫੇਸ
ਹਾਂ
ਤੁਹਾਡੇ ਨਾਲ ਹੈ ਤੁਹਾਡੇ ਹਸਬੰਡ ਦੀ ਫੋਟੋ?
ਤੇ
ਹਾਂਜੀ ਸਰ, ਮੇਰੇ ਨਾਲ ਹੈ ਅਜੇ।
ਤੁਹਾਡੇ ਨਾਲ ਦਿਖਾਓ ਤੁਸੀਂ।
ਵਿਆਹ ਦੀ ਫੋਟੋ,
ਹਾਂਜੀ ਸਰ, ਵਿਆਹ ਦੇ ਨਹੀਂ ਸਰ, ਇਹ ਹੁਣ ਦੀ ਆ ਜਦੋਂ ਮੇਰੀ, ਹਾਂਜੀ, ਫੈਮਿਲੀ ਫੋਟੋ ਮੇਰੀ ਸਿਸਟਰ ਦੀ,
ਇਹ ਤੁਹਾਡਾ ਫੈਮਿਲੀ ਫੋਟੋ ਹੈ ਨਾ?
ਦਿਖਾਣਾ ਇੱਧਰ।
ਜਦੋਂ ਮੇਰੀ ਸਿਸਟਰ ਦੀ ਐਨੀਵਰਸਰੀ ਸੀ ਸਰ, ਇਹਦੀ ਮੰਮੀ ਨੇ ਖੁਦ ਮੇਰੇ ਨਾਲ ਭੇਜਿਆ ਸੀਗਾ ਉੱਥੇ।
ਹੂੰ।
ਤੁਸੀਂ ਗੱਲਬਾਤ ਨਹੀਂ ਕੀਤੀ ਉਹਨਾਂ ਨਾਲ, ਤੁਸੀਂ ਦੂਜਾ ਵਿਆਹ ਕਰਾਇਆ?
ਤਾਂ ਸਰ ਉਸ ਸਰ ਕੋਈ ਵੀ ਮਤਲਬ ਉਹਨਾਂ ਦੇ ਮੰਮੀ ਵੀ ਨਹੀਂ ਕੋਈ ਗੱਲਬਾਤ ਵੀ ਨਹੀਂ ਮੇਰੇ ਨਾਲ ਕਰਦੇ, ਉਹਨਾਂ ਨੇ ਮੇਰਾ ਨੰਬਰ ਹੀ ਸਾਰੇ ਬਲੋਕ ਕੀਤੇ।
ਵੀ ਜਦੋਂ ਤੁਸੀਂ ਆਪਣੇ ਘਰ ਵਾਲੇ ਨਾਲ ਰਹਿੰਦੇ ਸੀਗੇ, ਤੁਹਾਨੂੰ ਕੁਛ ਲੱਗਾ ਸੀਗਾ ਇਦਾਂ ਦਾ ਕਿ ਇਹਨੇ ਦੂਸਰੀ ਮੈਰਿਜ ਕਰਾ ਲੈਣੀ ਆ ਜਾਂ ਮੈਨੂੰ ਮਾਰਦਾ ਕੁੱਟਦਾ ਜਾਂ ਕੁਛ?
ਸਰ ਇਹਦੀ ਬਹੁਤ, ਮੈਂ ਤੁਹਾਨੂੰ ਸਰ ਇਸ ਚੀਜ਼ ਦਾ ਬਹੁਤ ਜਗ੍ਹਾ ਤੇ ਉਹਨਾਂ ਮਤਲਬ ਰਿਲੇਸ਼ਨ ਸੀ ਸਰ, ਮੈਂ ਬਥੇਰੀ ਥਾਵਾਂ ਤੇ ਜਾ ਜਾ ਕੇ ਉਹਦਾ ਰਿਲੇਸ਼ਨ ਹਟਾ
ਤੁਹਾਨੂੰ
ਤੇ ਉਹਨਾਂ ਦੇ ਘਰਦਿਆਂ ਨੂੰ
ਚੁੱਕੀ।
ਪਤਾ ਸੀ ਉਹਦਾ ਰਿਲੇਸ਼ਨ ਸੀ?
ਵੀ ਨਹੀਂ ਤੁਸੀਂ ਬਹਿ ਕੇ ਗੱਲ ਕੀਤੀ ਕਿ ਇਹ ਕੀ ਕਰਦਾ ਪਿਆ?
ਸਰ ਉਹਦੇ ਘਰਦਿਆਂ ਨੇ, ਮੈਂ ਉਹਦੇ ਘਰਦਿਆਂ ਨਾਲ ਬਹੁਤ ਵਾਰੀ ਗੱਲ ਕੀਤੀ, ਉਹਨਾਂ ਦੀ ਮੰਮੀ, ਉਹਨਾਂ ਦੀਆਂ ਸਿਸਟਰ ਇਹੀ ਗੱਲ ਕਹਿੰਦੇ ਆ ਕਿ ਇਹ ਆਦਮੀ ਆ, ਇਹਨੇ ਬਾਹਰ ਬਹੁਤ ਕੁਛ ਕਰਨਾ, ਇਸ ਦੇ ਵਿੱਚ ਤੇਰਾ ਕੋਈ ਮਤਲਬ ਰੋਲ ਨਹੀਂ ਹੈਗਾ, ਤੂੰ ਘਰ ਜੋਗੀ ਆ, ਤੂੰ ਘਰ ਹੀ ਰਹਿਣਾ।
ਹੂੰ। ਇਹ ਕਦੋਂ ਤੋਂ ਬਾਹਰ ਗੱਲ ਕਰਦੇ ਸੀਗੇ? ਵਿਆਹ ਤੋਂ ਬਾਅਦ ਕਿੰਨੇ ਸਾਲਾਂ ਬਾਅਦ ਜਾਂ ਕਿੰਨੇ ਚਿਰ ਬਾਅਦ
ਸਰ ਵਿਆਹ ਤੋਂ ਬਾਅਦ ਹੀ ਇਹਨੇ ਜਿੱਦਾਂ ਕਿ ਸਾਲ ਡੇਢ ਸਾਲ ਬਾਅਦ ਹੀ ਸਰ ਇੱਦਾਂ ਦੇ ਇਹਨੇ ਕੰਮ ਕੀਤੇ।
ਤੁਹਾਡੇ ਡਿਵੋਰਸ ਤੋਂ ਬਿਨਾ ਮੈਰਿਜ ਕਰਵਾਈ ਉਹਨਾਂ ਨੇ?
ਬਾਹਰ ਰਿਲੇਸ਼ਨ ਰੱਖੇ?
ਹਾਂਜੀ ਸਰ, ਮੇਰੇ ਡਿਵੋਰਸ ਤੋਂ ਬਿਨਾਂ ਮੈਰਿਜ ਕਰਵਾਈ।
ਕੋਈ ਮੈਜਿਸਟਰੇਟ ਸਾਹਮਣੇ ਤੁਹਾਡਾ ਡਿਵੋਰਸ ਨਹੀਂ ਹੋਇਆ?
ਨਹੀਂ ਸਰ, ਕਿਤੇ ਵੀ ਡਿਵੋਰਸ ਨਹੀਂ ਹੋਇਆ ਮੇਰਾ।
ਠੀਕ।
ਨਾਲੇ ਸਾਈਨ ਤੁਸੀਂ ਕਹਿੰਦੇ ਹੀ ਕਰਵਾਏ, ਖਾਲੀ ਕਾਗਜ਼ ਸੀਗਾ, ਕੁਝ ਲਿਖਿਆ ਸੀ?
ਪਤਾ ਕੀ, ਲਾਈਵ ਚੱਲਦਾ, ਸੱਚ ਬੋਲੋ।
ਹਾਂਜੀ ਸਰ, ਖਾਲੀ ਕਾਗਜ਼।
ਤੁਸੀਂ ਕਹਿੰਦੇ ਮੇਰੇ ਕੋਲ ਖਾਲੀ ਪੇਪਰਾਂ 'ਤੇ ਸਾਈਨ ਕਰਾਏ ਪਏ।
ਤਾਂ ਸਰ ਖਾਲੀ ਪੇਪਰ ਤੇ ਹੀ ਸਾਈਨ ਕਹੂੰਗੀ ਤਾਂ ਖਾਲੀ ਪੇਪਰ ਹੀ ਸਾਈਨ ਕਰਵਾਏ, ਉਸ ਤੋਂ ਬਾਅਦ ਸਰ ਜੋ ਮਰਜ਼ੀ ਉਹ ਕਰਵਾ ਲੈਣ ਟਾਈਪਿੰਗ, ਉਹਦੇ ਵਿੱਚ ਤਾਂ ਮੈਨੂੰ ਵੀ ਨਹੀਂ ਸਰ ਪਤਾ।
ਤਾਂ ਇੰਨਾ ਦਾ ਬੰਦਾ ਨਹੀਂ ਹੁੰਦਾ ਨਾ ਜੀ, ਖਾਲੀ ਪੇਪਰਾਂ 'ਤੇ ਸਾਈਨ ਕਰਦੇ ਤੁਸੀਂ।
ਚਲੋ ਘਰੇ ਬਹਿ ਕੇ ਜੇ ਸਾਈਨ ਕਰਵਾਏ ਖਾਲੀ ਤੇ ਇਦਾਂ ਡਿਵੋਰਸ ਨਹੀਂ ਹੋ ਜਾਂਦੇ, ਉਹ ਤਾਂ ਕੋਰਟ ਕੋਰਟ ਦੇ ਵਿੱਚ ਜਾ ਕੇ ਹੁੰਦੇ ਜੀ।
ਹਾਂਜੀ ਸਰ।
ਤੇ
ਮੈਡਮ, ਇੱਕ ਗੱਲ ਤੁਸੀਂ ਹੋਰ ਕਹਿ ਰਹੇ ਹੋ ਕਿ ਉਹਨਾਂ ਦੇ ਬਾਹਰ ਕਾਫੀ ਰਿਲੇਸ਼ਨ ਸੀਗੇ, ਤੇ ਜੇ ਤੁਹਾਨੂੰ ਪਤਾ ਸੀ ਕਾਫੀ ਰਿਲੇਸ਼ਨ ਹੈ, ਫਿਰ ਵੀ ਤੁਸੀਂ ਉਹਨਾਂ ਨਾਲ ਲਵ ਮੈਰਿਜ ਕਰਾਈ ਹੈ?
ਹਾਂਜੀ ਸਰ। ਸਰ ਮੈਰਿਜ ਤੋਂ ਬਾਅਦ ਦੇ ਆ, ਜਦੋਂ ਮੈਂ ਰੈਂਟ ਤੇ ਰਹਿੰਦੀ ਸੀ ਸਰ, ਮੇਰਾ ਦੋ ਹਜ਼ਾਰ ਤੇਰਾਂ ਚ ਸਹੁਰਾ ਪੂਰਾ ਹੋ ਗਿਆ ਸੀ, ਇਹਨਾਂ ਨੇ ਦੋ ਹਜ਼ਾਰ ਤੇਰਾਂ ਦਾ ਮੈਨੂੰ ਘਰੋਂ ਕੱਢ ਦਿੱਤਾ ਸੀ ਸੱਸ ਮੇਰੀ ਨੇ।
ਹੂੰ।
ਠੀਕ ਹੈ,
ਉਹਨਾਂ ਨੇ ਜਿੱਦਾਂ ਕਿ ਆਪਣੀ ਦੂਸਰੀ ਮੈਰਿਜ ਕਰਵਾਈ ਸੀਗੀ,
ਠੀਕ ਹੈ।
ਤੇ ਅੱਜ ਤੁਸੀਂ ਥਾਣੇ ਪਹੁੰਚੇ ਹੋ, ਤੇ ਕੀ ਗੱਲਬਾਤ ਕੀ ਹੋਈ ਅੰਦਰ ਤੁਹਾਡੀ?
ਤਾਂ ਉਸ ਤੋਂ ਬਾਅਦ ਸਰ ਕੁਛ ਕੋਈ ਵੀ ਨਹੀਂ ਮੈਨੂੰ ਮਤਲਬ ਅਫਸਰ ਕੋਈ ਵੀ ਨਹੀਂ ਮਿਲੇ ਹੈਗੇ ਸਰ।
ਕਰੂੰਗੇ, ਫੋਨ ਕਰੂੰਗੇ ਹੁਣ ਜਿਹਨਾਂ ਦੇ ਕੰਪਲੇਂਟ ਹੈ ਤੁਹਾਡੀ?
ਹਾਂਜੀ ਸਰ, ਮੈਂ
ਅੱਜ ਦਾ ਟਾਈਮ ਮਿਲਿਆ ਸੀ ਤੁਹਾਨੂੰ?
ਹਾਂਜੀ ਸਰ, ਸ਼ਾਮ ਦਾ ਟਾਈਮ ਦਿੱਤਾ, ਉਹ ਰੋਜ਼ ਕਹਿ ਦਿੰਦੇ ਕਿ ਉਹਨਾਂ ਨੂੰ ਮੈਂ ਬੁਲਾਉਂਗਾ, ਮੈਂ ਤੁਹਾਨੂੰ ਬੁਲਾਉਂਗਾ, ਉਹਨਾਂ ਨੂੰ ਬੁਲਾਉਂਗਾ, ਮੈਂ ਤੁਹਾਨੂੰ ਬੁਲਾਉਂਗਾ।
ਉਹ ਜਿੱਦਾਂ ਤੁਸੀਂ ਦੱਸ ਰਹੇ ਹੋ ਦੋ ਲੜਕੀਆਂ ਤੁਹਾਡੀਆਂ, ਫਿਰ ਵੀ ਤੁਹਾਡੇ ਲੜਕੀਆਂ ਦਾ ਵੀ ਨਹੀਂ ਉਹਨਾਂ ਨੇ ਸੋਚਿਆ?
ਕੀ ਲੱਗਦਾ, ਕੋਈ ਪੋਲੀਟੀਕਲ ਪ੍ਰੈਸ਼ਰ ਲੱਗਦਾ ਤੁਹਾਨੂੰ ਪੁਲਿਸ ਦੇ ਉੱਤੇ ਜਿਹੜੀ ਸੁਣਵਾਈ ਨਹੀਂ ਹੋ ਰਹੀ ਤੁਹਾਡੀ?
ਸਰ ਇਸ ਚੀਜ਼ ਦਾ ਤਾਂ ਉਹਨਾਂ ਨੂੰ ਪਤਾ ਵਾ।
ਉਹਨਾਂ ਨੂੰ ਕਦੀ ਥਾਣੇ ਬੁਲਾਇਆ ਉਹਨਾਂ ਨੇ?
ਸਰ ਮੇਰੇ ਸਾਹਮਣੇ ਕਦੇ ਵੀ ਨਹੀਂ ਆਏ ਹੈਗੇ।
ਤੁਹਾਡੇ ਸਾਹਮਣੇ ਕਦੀ ਵੀ ਮੈਟਰ ਨਹੀਂ ਹੋਇਆ?
ਨਹੀਂ ਸਰ, ਕਦੇ ਵੀ ਨਹੀਂ ਆਏ, ਨਹੀਂ ਸਰ।
ਕਿੰਨੇ ਦਿਨ ਹੋ ਗਏ ਤੁਹਾਡੀ ਕੰਪਲੇਂਟ ਚੱਲਦੀ ਨੂੰ?
ਮੈਂ ਗਿਆਰਾਂ ਤਰੀਕ ਦੀ ਕੰਪਲੇਂਟ ਦਿੱਤੀ ਸੀ।
ਕੀ ਕਹਿ ਰਹੇ ਕੀ ਰਹੇ ਆ ਪੁਲਿਸ ਵਾਲੇ ਵਾਰ-ਵਾਰ?
ਸਰ ਇਹੀ ਗੱਲ ਕਹਿ ਰਹੇ ਆ ਕਿ ਉਹਨਾਂ ਨੂੰ ਅੱਜ ਬੁਲਾਇਆ ਜਾਊਗਾ, ਕੱਲ੍ਹ ਦਾ ਟਾਈਮ ਆ, ਅੱਜ ਦਾ ਟਾਈਮ ਆ ਸਰ, ਕੱਲ੍ਹ ਦਾ ਟਾਈਮ ਆ, ਟਾਈਮ ਨਹੀਂ ਦਿੰਦੇ ਰਹਿੰਦੇ ਸਰ, ਬੁਲਾਉਂਦੇ ਨਹੀਂ ਹੈਗੇ।
ਤੇ ਤੁਹਾਡੇ ਪੇਕੇ ਪਰਿਵਾਰ 'ਚ ਤੁਹਾਡੇ ਕੋਈ ਮੰਮੀ ਡੈਡੀ, ਕੋਈ ਭਰਾ ਤੁਹਾਡੇ ਕੋਈ ਹੈਗੇ ਨਾਲ ਤੇ ਆਏ?
ਸਰ ਨਹੀਂ, ਮੇਰੇ ਨਾਲ ਕੋਈ ਵੀ ਨਹੀਂ ਆਇਆ, ਮੈਂ ਇਕੱਲੀ ਹਾਂ।
ਤੁਸੀਂ ਉਹਨਾਂ ਨਾਲ ਗੱਲ ਕੀਤੀ ਹੈ?
ਸਰ, ਮੇਰੇ ਘਰਦਿਆਂ ਨੂੰ ਸਭ ਪਤਾ। ਮੇਰੇ ਮੰਮੀ ਸ਼ੂਗਰ ਦੇ ਮਰੀਜ਼ ਆ ਸਰ, ਉਹਨਾਂ ਕੋਲ ਗੋਡੇ ਗਿੱਟਿਆਂ ਕਰਕੇ ਨਹੀਂ ਚੱਲ ਫਿਰ ਹੁੰਦਾ, ਉਹ ਨਹੀਂ ਆ ਸਕਦੇ।
ਕੀ ਹੁਣ
ਤੇ ਤੁਹਾਡੇ ਬ੍ਰਦਰ?
ਫਿਲਹਾਲ
ਕੋਈ
ਮੰਗ ਕੀ
ਹੁਣ ਤੁਸੀਂ ਕਿ- ਰਹਿੰਦੇ ਕਿੱਥੇ ਪਏ ਹੋ, ਕਿੰਨਾ ਕੋਲ ਰਹਿੰਦੇ ਪਏ?
ਕੋਈ ਮੈਡਮ ਕੋਈ ਹੁਣ
ਮੈਂ ਸਰ ਆਪਣੀ ਮੰਮੀ ਕੋਲ ਰਹਿ ਰਹੀ ਹਾਂ।
ਆਪਣੇ ਮਦਰ ਕੋਲ ਰਹਿ ਰਹੇ ਹੋ?
ਹਾਂਜੀ।
ਤੇ ਤੁਸੀਂ ਆਪ ਜੋਬ ਵਗੈਰਾ ਕਰਦੇ ਹੋ?
ਨਹੀਂ, ਮੈਂ ਸਰ ਫੁੱਟਬਾਲ ਸਿੱਖ ਕੇ ਆਪਣੇ ਬੱਚੇ ਪਾਲਦੀ ਹਾਂ।
ਕੀ ਹੁਣ ਮੰਗ ਕੀ ਕਰਦੇ ਹੋ ਤੁਸੀਂ ਪ੍ਰਸ਼ਾਸਨ ਦੇ ਅੱਗੇ?
ਹੁਣ ਫੁੱਟਬਾਲ ਸੀਨੇ ਪੈ ਰਹੇ ਤੁਹਾਨੂੰ।
ਸਰ, ਮੈਂ ਇਹਨਾਂ ਦਾ ਧੋਖਾਧੜੀ ਦਾ ਮਤਲਬ ਕਿ ਐਪਲੀਕੇਸ਼ਨ ਦਰਜ ਕੀਤੀ ਵੀ, ਮੈਂ ਧੋਖਾਧੜੀ ਦਾ ਹੀ ਇਹਨਾਂ ਤੇ ਕਰਵਾਉਣਾ ਚਾਹੁੰਦੀ, ਮੈਂ ਹੋਰ ਕੁਛ ਨਹੀਂ ਇਹਨਾਂ ਕੋਲ ਲੈਣਾ ਚਾਹੁੰਦੀ, ਨਾ ਮੈਂ ਕਰਵਾਉਣਾ।
ਠੀਕ ਹੈ।
ਤੁਸੀਂ ਗੱਲ ਕਰੋਗੇ ਉਹਨਾਂ ਨਾਲ ਜਿਹੜਾ ਕੰਪਲੇਂਟ ਚੱਲਦੀ ਪਈ?
ਹਾਂਜੀ ਸਰ। ਕੁਲਵਿੰਦਰ।
ਕੁਲਵਿੰਦਰ ਜੀ ਨੂੰ ਤਾਂ ਮਿਲੇ ਨਹੀਂ ਹੋ?
ਨਹੀਂ ਸਰ, ਅੰਦਰ ਕੋਈ ਵੀ ਨਹੀਂ ਮਿਲੇ। ਉਹ ਕਹਿੰਦੇ ਜਦੋਂ ਬਹਿ ਜਾਓ, ਜਦੋਂ ਆਉਣਗੇ ਉਦੋਂ ਤੁਹਾਡੀ ਗੱਲ ਕਰਵਾ ਦਾਂਗੇ।
ਜੀ।
ਤੇ ਇੱਥੇ ਰੋਜ਼ ਹੀ ਬੁਲਾ ਰਹੇ ਆ ਤੁਹਾਨੂੰ?
ਸਰ, ਰੋਜ਼ ਬੁਲਾਉਂਦੇ ਨਹੀਂ, ਮੈਂ ਖੁਦ ਆਉਂਦੀ ਹਾਂ ਸਰ। ਉਹ ਕਹਿ ਦਿੰਦੇ ਸ਼ਾਮ ਦਾ ਟਾਈਮ ਆ, ਚਾਰ ਵਜੇ ਦਾ ਟਾਈਮ ਆ, ਪੰਜ ਵਜੇ ਦਾ ਟਾਈਮ ਆ। ਸਰ, ਮੇਰਾ ਬੱਚਾ ਡਿਸੇਬਲ, ਉਹ ਬਿਮਾਰ ਰਹਿੰਦਾ ਖੁਦ।
ਨਹੀਂ, ਮਤਲਬ ਰੋਜ਼ ਹੀ ਹੋ ਗਿਆ ਜੇ ਚਾਰ ਵਜੇ ਦਾ, ਪੰਜ ਵਜੇ ਦਾ ਟਾਈਮ ਆ।
ਹਾਂਜੀ। ਹੈਲੋ ਸਰ, ਮੈਂ ਥਾਣੇ ਆਈ ਸੀਗੀ ਸਰ।
ਹਾਂਜੀ।
ਤੇ ਸਰ ਤੁਸੀਂ ਹੁਣ ਵੀ ਨਹੀਂ ਹੈਗੇ।
ਆਣਾ ਹੀ ਆ, ਮੈਂ ਇੱਥੇ ਬਰੀ ਚੌਂਕ ਹੋਇਆ ਹੀ ਆ, ਆਉਣ ਲੱਗਾ ਥਾਣੇ।
ਸਰ, ਮੇਰਾ ਕੋਈ ਹੱਲ ਕੀਤਾ ਜਾਵੇ। ਸਰ, ਮੈਂ ਰੋਜ਼ ਤੁਹਾਨੂੰ ਫੋਨ ਕਰਦੀ, ਸ਼ਾਮ ਸਵੇਰ ਰੋਜ਼ ਕਰਦੀ। ਸਰ, ਮੇਰਾ ਬੱਚਾ ਡਿਸੇਬਲ ਆ, ਮੈਂ ਤੁਹਾਨੂੰ ਉਸ ਦਿਨ ਵੀ ਦੱਸਿਆ ਸੀ, ਮੈਂ ਕਿੱਥੇ ਜਾਊਂਗੀ ਬੱਚਾ ਲੈ ਕੇ?
ਮੈਡਮ ਜੀ, ਤੁਸੀਂ ਦਰਖਾਸਤ ਦਿੱਤੀ ਆ, ਪਹਿਲਾਂ ਤੁਸੀਂ ਸਭ ਕੁਝ ਲਿਖ ਕੇ ਦੇ ਚੁੱਕੇ ਆ, ਹੁਣ ਤੁਸੀਂ ਇੱਥੇ ਕਾਹਲੇ ਪੈ ਗਏ ਆ। ਪਹਿਲਾਂ ਤੁਸੀਂ ਸਭ ਕੁਝ ਲਿਖ ਕੇ ਦੇ ਚੁੱਕੇ ਆ ਵੀ ਅਸੀਂ ਵੱਖ ਵੱਖ ਰਹਿਣਾ, ਸਾਡਾ ਕੋਈ ਰਿਸ਼ਤਾ ਨਾਤਾ ਨਹੀਂ, ਲੈਣਾ ਨਹੀਂ ਦੇਣਾ ਨਹੀਂ, ਫਿਰ ਇੱਥੇ ਕਾਹਲੇ ਨਹੀਂ ਪਈਦਾ ਹੁੰਦਾ।
ਸਰ, ਮੈਂ ਤੁਹਾਨੂੰ ਖੁਦ ਮੈਂ ਉਸ ਦਿਨ ਵੀ ਇਹੀ ਗੱਲ ਦੱਸੀ ਸੀ ਕਿ ਮੈਂ ਅਨਪੜ੍ਹ ਆ ਸਰ, ਮੈਨੂੰ ਉਸ ਚੀਜ਼ ਦਾ ਨਹੀਂ ਪਤਾ। ਉਸ ਤੋਂ ਬਾਅਦ ਜੋ ਮਰਜ਼ੀ ਟਾਈਪਿੰਗ ਕਰਵਾ ਲਵੇ।
ਅਨਪੜ੍ਹ ਆ ਤੇ ਫਿਰ ਤੁਸੀਂ ਇੰਨਾ ਚਿਰ ਚੁੱਪ ਕਰਕੇ ਬੈਠੇ ਰਹੇ, ਕਿਸੇ ਨਾਲ ਤੇ ਜਿਹਨੇ ਸਾਈਨ ਕੀਤੇ ਕੋਈ ਤੇ ਪੜ੍ਹਿਆ ਲਿਖਿਆ ਹੋਊਗਾ ਜਿਨ੍ਹਾਂ ਨੇ ਸਾਈਨ ਕੀਤੇ ਤੁਹਾਡੇ ਨਾਲ। ਆਪਾਂ ਕਿਸੇ ਦੀ ਸਲਾਹ ਤੇ ਲੈ ਸਕਦੇ ਆ।
ਸਰ, ਜਿੱਦਾਂ ਹੈ ਹੀ ਕੋਰੇ ਪੇਪਰ ਸੀਗੇ, ਉਸ ਤੋਂ ਬਾਅਦ ਤਾਂ ਜੋ ਮਰਜ਼ੀ ਸਰ ਉਹ ਟਾਈਪਿੰਗ ਕਰਵਾ ਲੈਣ।
ਕੀ?
ਹੈ ਹੀ, ਮੈਂ ਕਿਹਾ ਕੋਰੇ ਪੇਪਰ ਤੇ ਸਾਈਨ ਕਰਵਾਏ ਸੀ, ਉਸ ਤੋਂ ਬਾਅਦ ਤਾਂ ਜੋ ਮਰਜ਼ੀ ਟਾਈਪਿੰਗ ਉਹ ਬਾਹਰੋਂ ਬਾਹਰ ਕਰਵਾ ਲੈਣ।
ਕੋਰੇ ਪੇਪਰ ਤੇ ਸਾਈਨ ਕਰਾਏ ਸੀ?
ਹਾਂਜੀ।
ਤੇ ਤੁਸੀਂ ਕਿਉਂ ਕੋਰੇ ਪੇਪਰ ਤੇ ਸਾਈਨ ਕੀਤੇ?
ਸਰ, ਮੈਂ ਖੁਦ ਅਨਪੜ੍ਹ ਹਾਂ, ਮੈਂ ਇਹੀ ਗੱਲ ਕਹਿੰਦੀ ਕਿ ਸਰ ਮੈਨੂੰ ਨਹੀਂ ਸੀ ਪਤਾ।
ਉਹਦੀ ਆਪਣੀ
ਉਹਨਾਂ ਨੇ ਇਹੀ ਗੱਲ ਕਹੀ ਸੀ ਕਿ ਮੈਂ ਆਪਣੀ ਗੱਡੀ ਲੈ ਕੇ ਆਪਣੀ ਮੰਮੀ ਤੋਂ ਮੈਂ ਵਾਪਸ ਆ ਜਾਊਂਗਾ ਤੁਹਾਡੇ ਕੋਲ।
ਕੋਰੇ ਪੇਪਰ ਤੇ ਸਾਈਨ ਕੀਤੇ ਤੇ ਉਹਦੇ 'ਚ ਸਾਡੀ ਥੋੜੀ ਕੋਈ ਗਲਤੀ ਆ ਕੁੜੀਏ, ਜੇ ਸਾਡੀ ਕੋਈ ਗਲਤੀ ਆ ਤੇ ਦੱਸ ਦੇ।
ਇਨਸਾਫ ਕਿੱਦਾਂ?
ਫਿਰ ਸਰ ਇਨਸਾਫ ਦਵਾ ਦਿਓ, ਮੈਂ ਤਾਂ ਤੁਹਾਨੂੰ ਇਹੀ ਕਹਿੰਦੀ, ਇਨਸਾਫ ਦਵਾ ਦਿਓ ਸਰ ਉਹਨਾਂ ਤੋਂ।
ਤੇ ਤੁਹਾਨੂੰ ਜਾਂ ਮਿਲ ਜੂਗਾ। ਤੁਸੀਂ ਤੇ ਹੁਣ ਇੱਕਦਮ ਕਾਹਲੇ ਹੀ ਪੈ ਗਏ ਆ। ਤੁਸੀਂ ਫਿਰ ਜੇ ਉਹ ਕਰਨਾ ਕਰ ਸਕਦੇ ਤੁਸੀਂ, ਤੁਹਾਡੀ ਆਪਣੀ ਮਰਜ਼ੀ ਆਜ਼ਾਦ ਮਰਜ਼ੀ, ਜੇ ਤੁਸੀਂ ਕਿਤੇ ਹੋਰ ਜਾਣਾ ਤਾਂ ਤੁਸੀਂ ਜਾ ਸਕਦੇ ਆ।
ਠੀਕ ਆ ਸਰ, ਠੀਕ।
ਠੀਕ ਹੈ, ਹਾਂ।
ਉਹ ਕਹਿ ਰਹੇ ਸੀ ਕਿਤੇ ਹੋਰ ਜਾਣਾ ਜਾ ਸਕਦੇ ਹੋ, ਪੁਲਿਸ ਤੋਂ ਇਲਾਵਾ ਬੰਦਾ ਕਿੱਥੇ ਜਾਵੇ, ਕਿੱਥੇ ਜਾਊਂਗੇ ਤੁਸੀਂ?
ਸਰ ਮੈਨੂੰ ਡੇਢ ਮਹੀਨਾ ਹੋ ਗਿਆ ਦੇ ਧੱਕੇ ਖਾਂਦੀ ਨੂੰ ਸਰ। ਮਹਿਲਾ ਮੰਡਲ ਵੀ ਮੈਂ ਦੋ ਤਿੰਨ ਵਾਰੀ ਪੇਸ਼ ਹੋ ਚੁੱਕੀ, ਮੇਰੀ ਉੱਥੇ ਵੀ ਨਹੀਂ ਸੁਣਵਾਈ।
ਨਹੀਂ, ਉਹ ਕਹਿੰਦੇ ਵੀ ਹੋਰ ਬੰਦੇ ਦੇ ਵੀ ਸਾਈਨ ਆ ਦੇ ਵਿੱਚ, ਉਹ ਕੌਣ ਸਾਈਨ ਕੀਤੇ?
ਸਰ ਜਿੱਦਾਂ ਉਹਨਾਂ ਦੇ ਘਰ ਦੇ ਆ, ਮੇਰੇ ਘਰ ਦੇ ਆ ਸਰ।
ਕੌਣ ਕੌਣ ਸੀ ਆਪਣੇ ਘਰ ਦੇ ਵਿੱਚ?
ਮੇਰੀ ਸਿਸਟਰ ਸੀਗੀ, ਮੇਰੀ ਮਦਰ ਸੀਗੇ।
ਉਹ ਕਿੱਥੇ ਆ? ਉਹ ਤੁਸੀਂ ਉਹ ਨਹੀਂ ਕਹਿੰਦੇ ਉਹਨਾਂ ਉਹ ਵਿੱਚ ਨਹੀਂ ਸੀ, ਹੁਣ ਤੁਸੀਂ ਕਹਿੰਦੇ ਸਾਈਨ ਕੀਤੇ ਉਹਨਾਂ
ਤੁਹਾਡੇ ਘਰ ਵਾਲੇ ਕੋ ਵੀ
ਸਰ ਮੇਰੇ ਨਾਲ ਇਸ ਟਾਈਮ ਕੋਈ ਨਹੀਂ ਆਇਆ।
ਨੇ।
ਪੇਪਰ ਦੇ ਵਿੱਚ ਸਾਈਨ ਉਹਨਾਂ ਦੇ ਵੀ ਸਾਰਿਆਂ ਦੇ ਆ, ਸਾਡੇ ਵੀ ਸਾਰਿਆਂ ਦੇ, ਮੇਰੀ ਸਿਸਟਰ ਦੇ।
ਨਹੀਂ, ਪੇਪਰ ਕੋਰਾ ਪੇਪਰ ਸੀਗਾ ਜਾਂ ਲਿਖ ਪੜਤ ਹੋਈ ਸੀ ਕੁਛ?
ਸਰ ਕੋਰਾ ਪੇਪਰ ਸੀਗਾ ਉਸ ਟਾਈਮ ਤੇ, ਜਿਸ ਟਾਈਮ ਤੇ, ਹਾਂਜੀ,
ਅੱਛਾ, ਕੋਰੇ ਪੇਪਰ ਦੇ ਸਾਈਨ ਕਰ ਦਿੱਤੇ ਤੁਸੀਂ।
ਨਹੀਂ ਚਲੋ ਤੁਸੀਂ ਅਨਪੜ੍ਹ ਮੰਨ ਲਿਆ, ਬਾਕੀ ਕਦੀ ਭੈਣਾਂ ਨੇ ਉਹਨਾਂ ਨੇ ਨਹੀਂ ਪੜ੍ਹੇ ਪੇਪਰ, ਉਹਨਾਂ ਨੇ ਕਿੱਦਾਂ ਸਾਈਨ ਕਰਦੇ ਪਏ?
ਜਿਸ ਟਾਈਮ ਸਾਈਨ ਕੀਤੇ। ਸਰ ਮੈਂ ਤੁਹਾਨੂੰ ਕਹੀ ਜਾਂਦੀ, ਜਿਸ ਟਾਈਮ ਉਹਨਾਂ ਨੇ ਸਾਈਨ ਕਰਵਾਉਣ ਨੂੰ ਪੇਪਰ ਅੱਗੇ ਰੱਖੇ, ਉਸ ਟਾਈਮ ਤੇ ਸਰ ਕੋਰਾ ਪੇਪਰ, ਉਸ ਟਾਈਮ ਤੇ ਜਿਹੜਾ ਮਰਜ਼ੀ ਸਾਈਨ ਕਰ ਦੋ।
ਚਲੋ ਉਹਨਾਂ ਨੇ ਪੁੱਛਿਆ ਨਹੀਂਗਾ ਕਿ ਆਪਾਂ ਕੋਰੇ ਪੇਪਰ ਤੇ ਕਿਉਂ ਸਾਈਨ ਕਰੀਏ, ਜਿੱਦਾਂ ਤੁਹਾਡੀ ਸਿਸਟਰ ਆ, ਚਲੋ ਤੁਸੀਂ
ਨਹੀਂ ਚਲੋ ਤੁਸੀਂ ਤਾਂ ਉਹਦੀ ਘਰ ਵਾਲੀ ਸੀਗੇ, ਤੁਹਾਡੇ ਤਾਂ ਕਰਾ ਲਏ।
ਸਰ ਉਹਨੇ ਸ਼ੁਰੂ ਤੋਂ ਹੀ ਧੋਖੇ ਕਮਾਏ ਮੇਰੇ ਨਾਲ।
ਨਹੀਂ ਮੈਡਮ, ਪਤਾ ਕੀ ਗੱਲ ਹੈ, ਸਾਰੇ ਲਾਈਵ ਚੱਲਦੇ ਪਏ ਆ, ਸੱਚ ਬੋਲੋ। ਤੁਸੀਂ ਕਹਿੰਦੇ ਪਏ ਭੈਣਾਂ ਨੇ ਸਾਈਨ ਕਰਾਏ ਆ,
ਸਰ ਮੈਂ ਇਸ ਤੋਂ ਇਲਾਵਾ ਹੋਰ ਦੱਸੋ ਕਿੱਥੇ ਸੱਚ ਬੋਲਦਾ?
ਸਾਈਨ ਕਿੱਦਾਂ ਕਰਦੇ ਸੀ ਭੈਣਾਂ ਨੇ?
ਨਹੀਂ ਨਹੀਂ
ਚਲੋ ਆਪਣਾ ਮੰਨ ਲਿਆ, ਬਾਕੀ ਭੈਣਾਂ ਨੇ ਪਰਵਾਨ ਕਿੱਦਾਂ ਸਾਈਨ ਕਰਦੇ ਸੀ ਦੱਸੋ?
ਹੁਣ ਜਦੋਂ ਭਾਜੀ ਭੈਣਾਂ ਵੀ ਇਹੀ ਚਾਹਣਗੀਆਂ ਕਿ ਭੈਣਾਂ ਦਾ ਛੋਟੀਆਂ ਦਾ ਘਰ ਵਸਿਆ ਰਵੇ।
ਏਦਾਂ ਕਿੱਦਾਂ ਮੈਡਮ, ਕੋਈ ਗੱਲ ਦੱਸੋ।
ਠੀਕ ਹੈ ਜੀ, ਬਿਲਕੁਲ ਜਿੰਨੀਆਂ ਤਸਵੀਰਾਂ ਤੋਂ ਲਵਾਂਗੇ ਪੂਰਾ ਹੋਰ ਵੀ
ਤੁਸੀਂ ਦੇਖ ਸਕਦੇ ਹੋ
ਸੋ ਬਿਲਕੁਲ ਤਸਵੀਰਾਂ ਜਿਹੜੇ ਤੁਹਾਡਾ ਸਾਂਝੀਆਂ ਕਰੇ ਥਾਣੇ ਦੇ ਪੰਜ ਤੋਂ ਦੇ ਇੱਕ ਜਿਹੜੀ ਲੜਕੀ ਜਿਹੜੀ ਆਈ ਹੈ, ਸੋ ਉਹਦਾ ਕਹਿਣਾ ਕਿ ਜਿਹੜਾ ਕਿ ਅਹ, ਮੇਰੇ ਵਿਆਹ ਅਹ, ਨੂੰ ਜਿਹੜਾ ਕਿ ਅਹ,
ਮਾਮਲੇ ਦੀ
ਉਹਨਾਂ ਨੇ ਕਿੱਦਾਂ ਸਾਈਨ ਕਰਤੇ ਵੇ? ਇਹ ਗੱਲ ਨੂੰ ਲਿਆਓ ਸਾਹਮਣੇ।
ਸਰ ਮੇਰੇ ਨਾਲ ਹੀ ਸੀਗੇ, ਉਹਨਾਂ ਨੇ ਇਹੀ ਗੱਲ ਬੈਠੀ ਸੀ।
ਤੇ ਕੋਈ ਵੀ ਨਹੀਂ ਪੜ੍ਹਿਆ ਲਿਖਿਆ ਹੈਗਾ ਜੀ ਘਰ 'ਚ?
ਹਾਂਜੀ,
ਸਰ ਕੋਈ ਵੀ ਨਹੀਂ ਸਾਡੇ ਪੜ੍ਹਿਆ ਲਿਖਿਆ ਹੈ।
ਤੇ ਸਾਈਨ ਕਿਵੇਂ ਕਰ ਲੈਂਦੇ ਜੀ ਫਿਰ ਸਾਰੇ?
ਚਲ ਤੁਸੀਂ ਮੰਨ ਲਿਆ, ਉਹਨਾਂ ਨੇ ਕਿੱਦਾਂ ਕਰਤੇ ਵੇ ਸਾਈਨ?
ਸਰ ਇੰਨਾ ਕਿ ਤਾਂ ਸਰ ਇੰਨਾ ਕਿ ਤਾਂ ਹਰ ਕੋਈ ਚੱਲਦਾ ਵਾ ਸਰ। ਨਾਮ ਨਾਮ ਤਾਂ ਹਰ ਕੋਈ ਲਿਖ ਹੀ ਲੈਂਦਾ ਸਰ ਆਪਣੇ।
ਨਹੀਂ ਕੀ ਚੱਲਦਾ ਮੈਡਮ ਦੱਸੋ? ਮੈਡਮ ਏਦਾਂ ਕਿੱਦਾਂ ਨਾਮ ਲਿਖਣ ਦਾ ਖਾਲੀ ਪੇਪਰ ਤੇ ਦੱਸੋ?
ਪੂਰੇ ਪਰਿਵਾਰ ਨੇ ਕੋੜੇ ਪੇਪਰ ਦੇ ਕੋਰੇ ਪੇਪਰ ਤੇ ਸਾਈਨ ਕਰਤੇ ਜੀ।
ਪਤਾ ਕਿ ਸਾਨੂੰ ਵੀ ਜਵਾਬਦਾਰੀ ਦੇਣੀ ਪੈਣੀ। ਤੁਸੀਂ ਪਹਿਲਾਂ ਕਹਿੰਦੇ ਵੀ ਆਪਣੀ ਜ਼ੁਬਾਨ ਤੋਂ ਹੀ ਮੁੱਕਰ ਗਏ। ਤੁਸੀਂ ਕਹਿੰਦੇ ਮੈਂ ਇਕੱਲੇ ਪੇਪਰ ਨੇ ਸਾਈਨ ਕੀਤੇ, ਪਰ ਦੀਦੀ ਭੈਣ ਮੇਰੀ ਹੈ, ਤੁਸੀਂ ਪਹਿ
ਸਰ ਕੋਰੇ ਪੇਪਰ ਤੇ ਮੈਂ ਤੁਹਾਨੂੰ ਸਟਾਰਟਿੰਗ ਤੋਂ ਹੀ ਕਿਹਾ, ਮੈਂ ਕੋਰੇ ਪੇਪਰ ਤੇ ਸਾਈਨ ਕੀਤੇ।
ਪਹਿਲਾਂ ਤੁਸੀਂ ਕਰਾਇਆ ਕਿਹਾ ਕਿ ਮੇਰੇ ਤੋਂ ਇਕੱਲੇ ਨੇ ਕਰਾਏ ਸਾਈਨ, ਹੁਣ ਤੁਸੀਂ ਕਹਿ
ਤੁਸੀਂ ਪਹਿਲਾਂ ਕਿਹਾ ਇਕੱਲੇ ਨੇ ਮੈਂ ਸਾਈਨ ਕੀਤੇ,
ਸਰ ਮੈਂ ਪਹਿਲੇ ਤਾਂ ਇਕੱਲੇ ਦਾ ਕਿਹਾ ਹੀ ਨਹੀਂਗਾ।
ਰਹੇ ਪਰਿਵਾਰ ਨੇ।
ਹੁਣ ਤੁਸੀਂ ਕਹਿੰਦੇ ਕਿ ਪ੍ਰਸ਼ਾਸਨ ਨਾਲ ਗੱਲ ਕੀਤੀ, ਠੀਕ ਮੌਕੇ ਤੇ ਆਈ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਪਏ ਜੀ ਭੈਣਾਂ ਨੇ ਵੀ ਸਾਈਨ ਕੀਤੇ।
ਹਾਂਜੀ
ਹੁਣ ਤੁਸੀਂ ਮੰਨਦੇ ਭੈਣਾਂ ਨੇ ਵੀ ਸਾਈਨ ਕੀਤੇ।
ਨਾਲੇ ਤੁਸੀਂ ਕਹਿੰਦੇ ਹੋ ਕਿ ਪਹਿਲਾਂ
ਨਾ ਕਰ ਬਾਰ ਬਾਰ।
ਸਰ ਮੈਂ ਪਹਿਲਾਂ ਵੀ ਇਹੀ ਗੱਲ ਕਹੀ ਹੈ ਕਿ ਮੇਰੀਆਂ ਭੈਣਾਂ ਨੇ, ਮੇਰੀ ਮਦਰ ਨੇ ਸਾਈਨ ਕੀਤੇ, ਸਿਸਟਰ ਮੇਰੀ ਦੇ ਵਾ- ਇੱਕ ਦੇ ਸਾਈਨ ਆ ਤੇ ਖੁਦ
ਪ੍ਰਸ਼ਾਸਨ ਵੀ ਕਹਿ ਰਹੇ ਆ,
ਹੁਣ ਮੰਗ ਕੀ, ਮੇਨ ਆਪਣੀ ਮੰਗ ਕੀ ਹੈ?
ਮੇਰੇ। ਸਰ ਮੈਂ ਇਹਨਾਂ ਦੇ ਧੋਖਾਧੜੀ ਦਾ ਮਤਲਬ ਕੇਸ ਕਰਵਾਉਣਾ, ਐਪਲੀਕੇਸ਼ਨ ਕਰਵਾਉਣਾ ਚਾਹੁੰਦੀ ਹਾਂ ਸਰ, ਅੱਗੋਂ ਇਨਕੁਆਇਰੀ ਕਰਵਾਉਣੀ ਚਾਹੁੰਦੀ।
ਪ੍ਰਸ਼ਾਸਨ ਕਹਿ ਰਿਹਾ ਕਿ ਤੁਸੀਂ ਲਿਖ ਕੇ ਦਿੱਤਾ ਪਹਿਲਾਂ ਅਸੀਂ ਵੱਖਰੇ ਵੱਖਰੇ ਰਹਿਣਾ, ਹੁਣ ਕੋਈ ਮਤਲਬ ਲਿੰਕ ਨਹੀਂ ਹੈਗਾ।
ਸਰ ਮੈਂ ਤਾਂ ਤੁਹਾਨੂੰ ਖੁਦ ਉਹੀ ਕਹਿੰਦੀ ਕਿ ਮੈਂ ਕੋਰੇ ਪੇਪਰ ਤੇ ਸਾਈਨ ਕੀਤੇ, ਉਸ ਤੋਂ ਬਾਅਦ ਸਰ ਮੈਂ ਵੀ ਜੋ ਮਰਜ਼ੀ ਟਾਈਪਿੰਗ ਕਰਵਾ ਲੈਂਦੀ, ਉਹ ਵੀ ਜੋ ਮਰਜ਼ੀ ਕਰਵਾ ਲੈਂਦੇ।
ਨਹੀਂ ਚਲੋ ਹੁਣ ਤੁਸੀਂ ਉਹਦੇ ਨਾਲ ਰਹਿਣਾ ਚਾਹੁੰਦੇ ਹੋ ਜਾਂ ਤੁਸੀਂ ਅਲੱਗ ਰਹਿਣਾ?
ਸਰ ਨਹੀਂ, ਮੈਂ ਨਹੀਂ ਰਹਿਣਾ ਚਾਹੁੰਦੀ।
ਅੱਛਾ, ਤੁਸੀਂ ਰਹਿਣਾ ਨਹੀਂ ਚਾਹੁੰਦੇ ਉਹਨਾਂ ਨਾਲ?
ਨਹੀਂ ਸਰ, ਮੈਂ ਨਹੀਂ ਰਹਿਣਾ ਚਾਹੁੰਦੀ।
ਠੀਕ ਹੈ ਜੀ, ਬਿਲਕੁਲ ਇੰਨੀਆਂ ਤਸਵੀਰਾਂ ਤੋਂ
ਇਹ ਕਿੰਨੇ ਸਾਲ ਹੋ ਗਏ ਵਿਆਹ ਨੂੰ ਤੁਹਾਡੇ?
ਥਾਣਾ ਡਿਵੀਜ਼ਨ ਨੰਬਰ ਪੰਜ ਦੇ ਵਿੱਚ ਜਿਹੜਾ
ਚੌਦਾਂ ਸਾਲ ਹੋ ਗਏ।
ਚੌਦਾਂ ਸਾਲ ਹੋ ਗਏ।
ਹਾਂਜੀ
ਸਾਰਾ ਵਿਵਾਦ ਪਹੁੰਚਿਆ ਹੋਇਆ।
ਸੋ ਤੁਹਾਨੂੰ ਦੱਸ ਦਈਏ ਕਿ ਥਾਣਾ ਨੰਬਰ ਪੰਜ ਜਿਹੜਾ ਕਿ ਇੱਕ ਮਾਮਲਾ ਜਿਹੜਾ ਕਿ ਆਇਆ, ਇੱਕ ਲੇਡੀ ਵੱਲੋਂ ਜਿਹੜਾ ਦੱਸਿਆ ਰਿਹਾ ਚੌਦਾਂ ਸਾਲ ਹੋ ਗਏ ਵਿਆਹ ਨੂੰ ਔਰ ਦੋ ਬੱਚੇ ਆ।
ਬੋਲਦੇ ਤੁਸੀਂ ਆਪਣੀ ਮਰਜ਼ੀ ਨਾਲ ਬੋਲਦੇ।
ਔਰ ਤੁਹਾਨੂੰ ਦੱਸ ਦਈਏ ਕਿ
ਸਰ ਮੈਂ ਆਪਣੀ ਮਰਜ਼ੀ ਨਹੀਂ ਸਰ, ਕੁਛ ਵੀ ਨਹੀਂ, ਕਿਸੇ ਦਾ ਕੋਈ।
ਪ੍ਰੈਸ਼ਰ ਤਾਂ ਨਹੀਂ ਆਪਣੇ ਘਰ ਵਾਲੇ ਖਿਲਾਫ ਬੋਲੋ, ਆਪਣੀ ਮਰਜ਼ੀ ਨਾਲ ਖਬਰ ਕਰਵਾ ਰਹੇ ਹੋ ਤੁਸੀਂ।
ਹਾਂਜੀ ਸਰ, ਆਪਣੀ ਮਰਜ਼ੀ।
ਸੋ ਤੁਹਾਨੂੰ ਦੱਸ ਦਈਏ ਕਿ ਚੌਦਾਂ ਸਾਲ ਜਿਹੜਾ ਕਿ ਵਿਆਹ ਨੂੰ ਹੋ ਗਏ ਔਰ ਦੋ ਬੱਚੇ ਆ। ਔਰ ਉਹਨਾਂ ਦਾ ਕਹਿਣਾ ਕਿ ਵਿਆਹ ਤੋਂ ਸਾਲ ਬਾਅਦ ਹੀ ਜਿਹੜਾ ਕਿ ਜਿਹੜਾ ਕਿ ਮੇਰੇ ਘਰ ਵਾਲੇ ਦੇ ਰਿਲੇਸ਼ਨ ਸੀਗੇ ਔਰ ਕਾਫੀ ਜਗ੍ਹਾ ਤੋਂ ਉਹਦੇ ਰਿਲੇਸ਼ਨ ਸੀਗੇ, ਲੇਕਿਨ ਅ, ਔਰ ਮੈਂ ਕੋਈ ਅ, ਮੈਨੂੰ ਆਪਣੇ ਇੱਕ ਮਹੀਨਾ ਆਪਣੇ ਘਰ ਰੱਖਦਾ ਸੀ ਔਰ ਬਾਕੀ ਟਾਈਮ ਮੈਂ ਆਪਣੇ ਅ, ਜਿਹੜਾ ਕਿ ਪੇਕੇ ਪਰਿਵਾਰ 'ਚ ਹੀ ਰਹਿੰਦੀ ਸੀ। ਸੋ ਸਾਡਾ ਚੈਨਲ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਕਰਦਾ ਕਿ ਜੋ ਆਰੋਪ ਲਗਾ ਰਹੇ ਸਹੀ ਹੈ ਜਾਂ ਗਲਤ ਹੈ। ਸੋ ਜੇ ਦੂਜਾ ਪੱਖ ਵੀ ਕੋਈ ਆਪਣਾ ਪੱਖ ਰੱਖਣਾ ਚਾਹਵੇ ਤਾਂ ਸਾਡੇ ਚੈਨਲ ਰਾਹੀਂ ਆਪਣਾ ਪੱਖ ਰੱਖ ਸਕਦਾ। ਸੋ ਇਹਨਾਂ ਵੱਲੋਂ ਕਾਫੀ ਵੱਡੇ ਜਿਹੜੇ ਕਿ ਆਰੋਪ ਲਗਾਏ ਜਾ ਰਹੇ ਆ ਕਿ ਮੇਰੇ ਘਰ ਵਾਲੇ ਦਾ ਜਿਹੜਾ ਕਿ ਅ, ਵਿਆਹ ਤੋਂ ਸਾਲ ਬਾਅਦ ਹੀ ਜਿਹੜਾ ਕਿ ਅ, ਹੋਰ ਕਈ ਲੜਕੀਆਂ ਨਾਲ ਰਿਲੇਸ਼ਨ ਸੀਗੇ ਔਰ ਜਿਹੜੀ ਮੇਰੀ ਸੱਸ ਔਰ ਜਿਹੜੀ ਮੇਰੇ ਨਨਾਣ ਹੈ, ਸੋ ਉਹ ਵੀ ਜਿਹੜੇ ਕਿ ਉਹਨਾਂ ਦਾ ਸਾਥ ਦਿੰਦੀ ਹੈ।
ਸਰ, ਉਹਨਾਂ ਦੀ ਮਾਂ ਦਾ, ਉਹਨਾਂ ਦੀ ਸਿਸਟਰਾਂ ਦਾ ਹੱਥ ਵਿੱਚ ਆ। ਉਹ ਆਪਣੀ ਮਾਂ ਔਰ ਸਿਸਟਰ ਹੀ ਉਹਦੇ ਅੱਗੇ ਹੁੰਦੇ ਆ, ਉਹ ਆਪਣੀ ਅੱਗੇ ਹੋਵੇ।
ਹੁਣ ਤੁਸੀਂ ਇਹ ਦੇਖੋ ਨਾ,
ਬੱਚਿਆਂ ਦਾ ਕਿਸ ਚੀਜ਼ ਦਾ ਇਨਸਾਫ ਮੰਗਦੇ ਹੋ? ਕਿਉਂਕਿ ਇਹ ਧੋਖਾਧੜੀ ਦਾ ਕੇਸ ਹੋ ਗਿਆ, ਉਹਨਾਂ ਦਾ ਅੰਦਰ ਚੱਲ ਜਾਣਾ ਹੈ।
ਸਰ, ਚੱਲ ਜਾਣ।
ਹੁਣ ਤਾਂ ਚਲੋ ਭੈਣ ਭੈਣ ਕਿਉਂ ਨਹੀਂ ਆਈ ਵੇ ਨਾਲ ਆਪਣੇ ਜੀ ਤੇ?
ਸਰ, ਮੇਰੀ ਸਿਸਟਰ ਸ਼ਾਹਕੋਟ ਰਹਿੰਦੇ। ਸਰ, ਮੈਂ ਉਸ ਦਿਨ ਵੀ ਮਿਲਾ- ਇਹਨਾਂ ਨੂੰ ਸਰ ਨੂੰ ਇਹੀ ਦੱਸਿਆ ਸੀ ਕਿ ਸਰ, ਮੇਰੇ ਤੋਂ ਰੋਜ਼ ਨਹੀਂ ਆਇਆ ਜਾਂਦਾ ਹੈਗਾ।
ਫਾਦਰ ਸਾਹਿਬ ਜਾਂ ਬ੍ਰਦਰ?
ਮੈਂ ਖੁਦ ਮੈਂ ਖੁਦ ਫੁੱਟਬਾਲ ਸੀਨੀ ਆ। ਮੇਰੀ ਸਿਸਟਰ ਸ਼ਾਹਕੋਟ ਰਹਿੰਦੇ ਔਰ ਰੋਜ਼ ਉਹ ਕਿੱਥੋਂ ਆਣ?
ਕੀ ਤੁਹਾਡੇ ਬ੍ਰਦਰ ਵਗੈਰਾ ਹੈਗੇ?
ਫਾਦਰ ਸਾਹਿਬ ਤੁਹਾਡੇ?
ਮੇਰੇ ਫਾਦਰ ਡੈਥ ਹੋਈ ਵੀ ਸਰ। ਮੈਂ ਨਹੀਂ ਸਰ।
ਬ੍ਰਦਰ ਹੈਗੇ ਤੁਹਾਡੇ?
ਹੂੰ ਕਿੰਨੇ, ਦੋ ਹੀ ਭੈਣਾਂ ਹੋ ਤੁਸੀਂ ਬਸ?
ਤਿੰਨ ਸਿਸਟਰ ਆ ਸਰ।
ਅੱਛਾ ਜੀ, ਦੋਨੋਂ ਮੈਰਿਡ ਨੇ?
ਦੇਖ ਸਕਦੇ ਹੋ, ਬਹੁਤ ਧੰਨਵਾਦ ਜੀ।
ਦੇਖ ਸਕਦੇ ਹੋ ਇਸ ਵਕਤ ਦੱਸ ਦਈਏ ਕਿ ਫਿਲਹਾਲ ਇੱਕ
ਸੋ ਤੁਹਾਨੂੰ ਇੱਕ ਵਾਰ ਫੇਰ ਤੋਂ ਦੱਸ ਦਈਏ ਕਿ ਥਾਣੇ ਦਾ ਪੰਜ ਜਿਹੜਾ ਇੱਕ ਮਾਮਲਾ ਆਇਆ, ਸੋ ਲੜਕੀ ਦਾ ਕਹਿਣਾ ਕਿ ਜਿਹੜਾ ਕਿ ਚੌਦਾਂ ਸਾਲ ਵਿਆਹ ਨੂੰ ਹੋ ਗਏ, ਲਵ ਮੈਰਿਜ ਸੀਗੀ। ਇਸ ਤੋਂ ਬਾਅਦ ਜਿਹੜਾ ਕਿ ਇਹਦਾ ਘਰ ਵਾਲੇ ਸਾਲ ਤੋਂ ਜਿਹੜਾ ਕਿ ਕਿਤੇ ਅ, ਵਿਆਹ ਤੋਂ ਸਾਲ ਬਾਅਦ ਜਿਹੜਾ ਕਿ ਹੋਰ ਲੜਕੀਆਂ ਨਾਲ ਰਿਲੇਸ਼ਨ ਸੀਗੇ। ਸੋ ਜਿਹੜੇ ਕਿ ਨਨਾਣ ਔਰ ਸਾਸੀ ਹੈ ਜਿਹੜੀ, ਉਹ ਵੀ ਜਿਹੜਾ ਕਿ ਉਹ ਉਹ ਆਪਣੇ ਮੇਰੇ ਘਰ ਵਾਲੇ ਦਾ ਹੀ ਸਾਥ ਦਿੰਦੀ, ਮੇਰਾ ਸਾਥ ਨਹੀਂ ਦਿੰਦੀ। ਸੋ ਕਾਫੀ ਜਿਹੜਾ ਕਿ ਇਨਸਾਫ ਦੀ ਇਹ ਮੰਗ ਲੈ ਕਰ ਰਹੀ ਹੈ ਕਿਉਂਕਿ ਦੋ ਬੱਚੇ ਇਹਨਾਂ ਦੇ।
ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਜਿਹਨਾਂ ਕੋਲ ਕੰਪਲੇਂਟ ਆਈ ਹੈ। ਸਰ, ਇਹ ਮਾਮਲਾ ਹੈ ਕੀ ਹੈ ਕੁਲਵਿੰਦਰ ਜੀ?
ਕਿਹੜਾ ਮਾਮਲਾ?
ਇਹ ਲੇਡੀਜ਼ ਵੱਲੋਂ ਕੰਪਲੇਂਟ ਆਈ ਜੀ।
ਕਿਹੜੀ ਲੇਡੀਜ਼ ਵੱਲੋਂ?
ਆ ਖੜੇ।
ਆ ਜਿਹੜੇ ਸਾਹਮਣੇ ਖੜੇ ਆ।
ਘਰ ਵਾਲਾ ਘਰ ਵਾਲੀ ਦਾ ਕੋਈ ਡਿਸਪਿਊਟ।
ਕੀ ਹੈ, ਕੀ ਮਸਲਾ ਕੀ ਕੁਲਵਿੰਦਰ ਜੀ?
ਤੁਹਾਡੇ ਕੋਲ ਕੰਪਲੇਂਟ ਕੀ ਆਈ ਵਧੀਆ?
ਹਾਂਜੀ।
ਲੇਡੀਜ਼ ਦਿਖਾਓ।
ਇੱਧਰ ਦੇਖੋ, ਹੁਣੀ ਤੁਹਾਡੇ ਨਾਲ ਗੱਲ।
ਆਹ ਦੇਖੋ
ਜੀ, ਇੱਧਰ ਆਇਓ ਜੀ।
ਆ ਕਿਰਨ, ਕਿਰਨ ਦੀ ਕੰਪਲੇਂਟ ਆਈ ਸੀ ਇੱਕ।
ਜੀ ਜੀ।
ਤੇ ਇਹ ਕਹਿੰਦੀ ਵੀ ਇਹਦੇ ਕੋਲ ਇਹਦੇ ਦੋ ਕੁੜੀਆਂ ਵਾ, ਇਹਦੇ ਘਰ ਵਾਲੇ ਨੇ ਵਿਆਹ ਕਰਾ ਲਿਆ।
ਹੂੰ।
ਕਹਿੰਦੀ ਮੈਂ ਅਨਪੜ੍ਹ ਆ ਵੀ ਮੇਰੇ ਨਾਲ ਧੋਖੇ ਨਾਲ ਤਲਾਕਨਾਮਾ ਕਰਾ ਲਿਆ।
ਜੀ।
ਜਦੋਂ ਮੈਂ ਇਹਦੇ ਕੋਲ ਪੜ੍ਹਿਆ, ਮੈਂ ਕਿਹਾ ਇਹ ਤਲਾਕਨਾਮਾ ਥੋੜੀ, ਇਹ ਤੇ ਰਾਜੀਨਾਮਾ ਹੈ।
ਹੂੰ।
ਇਹ ਰਾਜੀਨਾਮਾ ਹੈ, ਤਲਾਕਨਾਮਾ ਨਹੀਂ ਹੈਗਾ।
ਤੇ ਰਿਟਰਨ ਚ ਕੰਪਲੇਂਟ ਕੁਲਵਿੰਦਰ ਜੀ ਕਦੋਂ ਆਈ ਤੁਹਾਨੂੰ?
ਰਿਟਰਨ ਚ ਕੰਪਲੇਂਟ ਮੈਨੂੰ ਯਾਦ ਨਹੀਂ, ਹੋ ਗਏ ਤਿੰਨ ਚਾਰ ਦਿਨ।
ਅੱਛਾ ਜੀ, ਕਿਹਨਾਂ ਦੇ ਬਰਖਲਾਫ ਕੰਪਲੇਂਟ ਆਈ ਹੈ?
ਇਹ ਇਹਦੇ ਘਰ ਵਾਲੇ ਦੇ ਖਿਲਾਫ ਹੀ ਆ, ਪ੍ਰਿੰਸ ਦੇ।
ਕੁਲਵਿੰਦਰ ਜੀ, ਇੱਕ ਗੱਲ ਦੱਸਿਓ, ਜੇ ਤਲਾ- ਅ, ਰਾਜੀਨਾਮੇ ਦੇ ਨਾਲ ਦੂਜੀ ਦੂਜੇ ਮੈਰਿਜ ਹੋ ਸਕਦੀ ਹੈ? ਦੂਜੀ ਮੈਰਿਜ ਕਿੱਦਾਂ ਕਰਾ ਲਈ ਮੁੰਡੇ ਨੇ ਜੀ?
ਨਹੀਂ, ਉਹਦੇ ਵਿੱਚ ਨਾ ਹੈਗਾ ਰਾਜੀਨਾਮਾ ਹੀ ਆ, ਪਰ ਸ਼ਰਤਾਂ ਸਾਰੀਆਂ ਹੀ ਲਿਖੀਆਂ ਵਿੱਚ ਵੀ ਅਸੀਂ ਆਪਣੀ ਮਰਜ਼ੀ ਨਾਲ ਵਿਆਹ ਕਰਾ ਸਕਦੇ ਹਾਂ, ਅਸੀਂ ਆਪਣੀ ਮਰਜ਼ੀ ਨਾਲ ਰਹਿ ਸਕਦੇ ਹਾਂ।
ਜੀ।
ਸ਼ਰਤਾਂ ਸਾਰੀਆਂ ਹੀ ਲਿਖੀਆਂ, ਮੈਂ ਤੁਹਾਨੂੰ ਉਹ ਰਾਜੀਨਾਮਾ ਪੜ੍ਹਾ ਦੂੰਗਾ।
ਠੀਕ ਹੈ ਜੀ।
ਉੱਤੇ ਲਿਖਿਆ ਰਾਜੀਨਾਮਾ ਹੀ ਆ, ਪਰ ਸ਼ਰਤਾਂ ਸਾਰੀਆਂ ਉਹਦੇ 'ਚ ਤਲਾਕਨਾਮੇ ਵਾਲੀਆਂ ਹੀ ਲਿਖੀਆਂ ਏ।
ਪਰ ਤਲਾਕਨਾਮੇ ਦਾ ਸ਼ਬਦ ਹੈ ਨਹੀਂ ਉਹਦੇ ਵਿੱਚ।
ਕੀ ਹੈ ਕੀ ਇਹਨਾਂ ਦਾ ਮੈਟਰ ਕੀ ਹੈ ਐਕਚੁਅਲ, ਕੀ ਕੀ ਤੁਸੀਂ ਸਮਝਿਆ ਹੁਣ ਤੱਕ?
ਪਤਾ ਨਹੀਂ, ਇਹ ਵੀ ਆਪਣੇ ਮਰਜ਼ੀ ਨਾਲ, ਚਲੋ ਇਹ ਕਹਿੰਦੇ ਅਸੀਂ ਵੱਖ-ਵੱਖ ਰਹਿਣਾ ਏ, ਕੀ ਹੋਊਗਾ ਉਦੋਂ ਇਹ ਤੇ ਵੇਖੋ ਇਹਨਾਂ ਦੀ ਪ੍ਰਾਈਵੇਟ ਜ਼ਿੰਦਗੀ, ਆਪਾਂ ਉਹਦੇ ਵਿੱਚ ਨਾ ਤੇ ਅਸੀਂ ਪੁੱਛ ਸਕਦੇ ਹਾਂ ਨਾ, ਲੇਡੀਜ਼ ਆ ਹਨਾ, ਤੇ ਨਾ ਆਪਾਂ ਇਸ਼ੂ।
ਹੂੰ ਨਹੀਂ, ਜਿਹੜਾ ਤੇ ਕਹਿ ਰਹੇ ਮੈਰਿਜ ਕਰਵਾ ਲਈ ਅੱਗੇ, ਦੂਜੀ ਜਗ੍ਹਾ ਮੈਰਿਜ ਕਰਵਾ ਲਈ ਹੈ, ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਜਾਂ ਕੀ ਗੱਲਬਾਤ?
ਹਾਂਜੀ। ਹਾਂਜੀ, ਹਾਂਜੀ, ਤੇ ਮੈਰਿਜ ਇਹਨਾਂ ਕਿਹਾ ਤੇ ਕਰਵਾਈ ਹੋਊਗੀ, ਕਰਵਾਈ ਆ ਮੈਰਿਜ ਤੇ ਉਹਨਾਂ।
ਤੇ ਇਹ ਮੈਰਿਜ ਕਰਵਾ ਸਕਦਾ ਏਦਾਂ ਬਿਨਾਂ ਤਲਾਕ ਤੋਂ?
ਬਿਨਾਂ ਬਿਨਾਂ
ਤਲਾਕ ਤੋਂ ਬਿਨਾਂ ਤੇ ਮੈਰਿਜ ਨਹੀਂ ਕਰਵਾ ਸਕਦਾ। ਇਹ ਤੇ ਵੇਖੋ ਆਪਾਂ ਸਾਰਿਆਂ ਨੂੰ ਪਤਾ ਵੀ ਕਾਨੂੰਨ ਆ, ਤਲਾਕ ਤੋਂ ਬਿਨਾਂ ਦੂਜੀ ਮੈਰਿਜ ਨਹੀਂ ਹੋ ਸਕਦੀ। ਇਹ ਤੇ ਕਹਿੰਦੀ ਸੀ ਤਲਾਕ, ਮੇਰੇ ਨਾਲ ਤਲਾਕਨਾਮਾ ਹੋ ਗਿਆ। ਉਹ ਜਦੋਂ ਮੈਂ ਪੜਿਆ, ਮੈਂ ਕਿਹਾ ਇਹ ਤੇ ਰਾਜੇ ਤਲਾਕਨਾਮਾ ਨਹੀਂ, ਇਹ ਹੈਗਾ ਰਾਜੀਨਾਮਾ ਹੈ।
ਇਹ ਕਹਿ ਰਹੇ ਕਿ ਕੋਰੇ ਕਾਗਜ਼ ਤੇ ਸਾਈਨ।
ਪਤਾ ਹੋਊਗਾ ਨਾ ਉਸ ਮੌਕੇ ਤੇ ਇਹ ਮੌਜੂਦ ਸੀ, ਆਪਾਂ ਤੇ ਨਹੀਂ।
ਨਹੀਂ, ਉਹ ਜਿਹੜੀ ਰਾਜੀਨਾਮੇ ਦੀ ਕਾਪੀ ਥਾਣੇ ਵਿੱਚ ਹੈਗੀ ਹੈ, ਜਿਹੜਾ ਉਹ ਰਾਜੀਨਾਮਾ ਇਹਨਾਂ ਦਾ ਹੋਇਆ?
ਹਾਂਜੀ ਹਾਂਜੀ, ਹੈਗੀ ਹੈਗੀ।
ਉਹ ਇਹਨਾਂ ਵੱਲੋਂ ਦਰਖਾਸਤ ਦੇ ਨਾਲ ਲਾਈ ਇਹਨਾਂ ਨੇ, ਠੀਕ ਹੈ।
ਦਿੱਤੀ ਗਈ ਕਿ ਇਹਨਾਂ ਦੇ ਨਾਲ
ਤੇ ਉਹ ਉਹਦੇ ਵਿੱਚ ਕੀ ਜਿਹੜਾ ਲਿਖਿਆ ਗਿਆ ਸੀਗਾ ਕਿ ਇੱਥੇ ਅਸੀਂ ਰਜਾਮੰਦੀ ਨਾਲ ਅੱਗੋਂ ਵਿਆਹ ਕਰਵਾ ਸਕਦੇ ਇਹਨਾਂ ਦੇ ਹਸਬੰਡ?
ਬਿਲਕੁਲ।
ਅੱਛਾ, ਉਹ ਲਿਖਿਆ ਗਿਆ, ਠੀਕ।
ਕਿ ਅਸੀਂ ਆਪਣੀ ਰਜਾਮੰਦੀ ਨਾਲ, ਆਪਣੀ ਮਰਜ਼ੀ ਨਾਲ ਜਿੱਥੇ ਮਰਜ਼ੀ ਰਹਿ ਸਕਦੇ ਆ।
ਇਹ ਵੀ ਰਹਿ ਸਕਦੇ ਤੇ ਉਹ ਵੀ ਰਹਿ ਸਕਦੇ ਆ।
ਉਹ ਵੀ ਰਹਿ ਸਕਦੇ ਆ।
ਤੇ ਪਰ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਮੇਰੇ ਨਾਲ ਧੋਖਾਧੜੀ ਕੀਤੀ ਹੈ।
ਆਹੋ, ਇਹ ਕਹਿੰਦੇ ਮੈਂ ਅਨਪੜ੍ਹ ਸੀ। ਮੈਂ ਕਿਹਾ ਵੀ ਤੁਹਾਨੂੰ ਕਿਸੇ ਨੇ ਪੜ੍ਹ ਕੇ ਨਹੀਂ ਦੱਸਿਆ ਰਾਜੇ, ਇਹ ਤੇ ਰਾਜੀਨਾਮਾ, ਇਹ ਤਲਾਕਨਾਮਾ ਨਹੀਂ ਹੈਗਾ।
ਹੂੰ
ਇਹਨੂੰ ਤੇ ਕਹਿੰਦੀ ਮੈਨੂੰ ਤੇ ਅੱਜ ਪਤਾ ਲੱਗਾ ਵੀ ਇਹ ਰਾਜੀਨਾਮਾ ਵਾ, ਕਹਿੰਦੀ ਮੈਨੂੰ ਤੇ ਤਲਾਕਨਾਮਾ ਹੀ ਕਹੀ ਗਏ ਆ।
ਜਿੱਦਾਂ ਉਹ ਦੱਸ ਰਹੇ ਕਿ ਮੈਂ ਅਨਪੜ੍ਹ ਆ, ਮੈਨੂੰ ਪੜ੍ਹਨਾ ਲਿਖਣਾ ਨਹੀਂ ਆਉਂਦਾ।
ਹਾਂ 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 ਹਾਂ।
ਕੀ ਕਾਰਵਾਈ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਉਹਨਾਂ ਨੂੰ ਬੁਲਾਇਆ ਹੀ, ਐਸਐਚਓ ਸਾਹਿਬ ਨੂੰ ਮਿਲ ਕੇ ਗਿਆ ਸੀ, ਅੱਜ ਪਬਲਿਕ ਮੀਟਿੰਗ ਹੀ ਉਹਨਾਂ ਰੱਖਿਆ ਹੀ ਟਾਈਮ, ਉਹਨਾਂ ਨੂੰ ਬੁਲਾਵਾਂਗੇ ਉਹਨਾਂ ਦੇ।
ਉਹ ਕਹਿੰਦੇ ਸਮਾਂ ਦਿੱਤਾ ਜਾਂਦਾ, ਪਰ ਮੈਨੂੰ ਉਹਨਾਂ ਦੇ ਕਹਿੰਦੇ ਸਾਹਮਣੇ ਨਹੀਂ ਮਿਲਾਇਆ ਜਾਂਦਾ ਜਾਂ ਕੁਝ ਵੀ।
ਚਾਰ ਵਜੇ ਆ ਜਾਓ, ਪੰਜ ਵਜੇ ਆ ਜਾਓ,
ਸਾਹਮਣੇ ਇਹਨੂੰ ਤੇ ਇਹਨਾਂ ਨੂੰ ਤੇ ਇੱਕ ਵਾਰੀ ਵੀ ਨਹੀਂ ਅਸੀਂ ਟਾਈਮ ਦਿੱਤਾ।
ਹੂੰ
ਦੂਜੀ ਪਾਰਟੀ ਨੂੰ ਬੁਲਾਇਆ ਸੀ ਵੀ ਉਹਦੀ ਵੀ ਗੱਲ ਸੁਣ ਲਈਏ ਕੀ ਗੱਲ।
ਉਹ ਆਏ ਸੀਗੇ ਜੀ?
ਆਹੋ ਆਏ, ਐਸਐਚਓ ਸਾਹਿਬ ਨੂੰ ਮਿਲ ਕੇ ਗਏ ਆ।
ਉਹਨਾਂ ਦਾ ਕੀ ਕਹਿਣਾ? ਉਹਨਾਂ ਦਾ ਕੀ ਕਹਿਣਾ?
ਉਹਨਾਂ ਵੀ ਉਹ ਕਿਹਾ ਵੀ ਆਏ ਲਿਖ ਕੇ ਦੇ ਚੁੱਕੀ ਹੈ ਵੀ ਅਸੀਂ ਆਪਣੀ ਮਰਜ਼ੀ ਨਾਲ ਜਿੱਥੇ ਮਰਜ਼ੀ ਵਿਆਹ ਕਰਾ ਸਕਦੀ ਇਹ ਤੇ ਜਿੱਥੇ ਮਰਜ਼ੀ ਮੈਂ ਕਰਾ ਸਕਦਾ।
ਸਰ, ਮੈਂ ਉਹੀ ਤਾਂ ਕਹਿ ਰਿਹਾ ਨਾ, ਬਿਨਾਂ ਬਿਨਾਂ ਉਹਦੇ ਤੋਂ ਤਲਾਕ ਤੋਂ ਇਹ ਵਿਆਹ ਕਰਵਾ ਸਕਦੇ ਆ, ਚਾਹੇ ਲਿਖਿਆ ਵੀ ਹੋਵੇ।
ਮਤਲਬ ਜੇ ਇਹਨਾਂ ਨੇ ਤੋਂ ਤਲਾਕ ਨਹੀਂ ਲਿਆ ਜਾਂ
ਮੈਂ ਕਿਹਾ ਮੈਂ ਵੀਰ ਜੀ ਤੁਹਾਨੂੰ ਉਹੀ ਗੱਲ ਕਹੀ ਆ ਕਿ ਤਲਾਕ ਤੋਂ ਬਿਨਾਂ ਕਾਨੂੰਨ ਮੁਤਾਬਕ ਨਹੀਂ ਵਿਆਹ ਹੋ ਸਕਦਾ। ਉਹ ਲਿਖਿਆ ਰਾਜੀਨਾਮਾ ਵਾ, ਪਰ ਸ਼ਰਤਾਂ ਉਹਦੇ 'ਚ ਸਾਰੀਆਂ ਲਿਖੀਆਂ ਗਈਆਂ ਵਾ ਵੀ ਆਪਣੀ ਮਰਜ਼ੀ ਨਾਲ ਹੀ ਵਿਆਹ ਕਰਾ ਸਕਦੇ ਆ, ਆਪਣੀ ਮਰਜ਼ੀ ਨਾਲ ਜਿੱਥੇ ਮਰਜ਼ੀ ਰਹਿ ਸਕਦੇ ਆ।
ਹੂੰ
ਇਹ ਸ਼ਰਤਾਂ ਸਾਰੀਆਂ ਲਿਖੀਆਂ ਗਈਆਂ ਉਹਦੇ ਵਿੱਚ। ਪਰ ਇਹ ਕਹਿੰਦੀ ਮੈਂ ਅਨਪੜ੍ਹ ਸੀ। ਮੈਂ ਕਿਹਾ ਰਾਜੇ ਕਿਸੇ ਨੂੰ ਪੜ੍ਹਾ ਲਈਦਾ ਹੁੰਦਾ ਸਾਈਨ ਕਰਨ ਤੋਂ ਪਹਿਲਾਂ, ਹਨਾ।
ਨਹੀਂ, ਜਦੋਂ
ਮੈਂ ਉਹਨਾਂ ਨੂੰ ਵੀ ਪੁੱਛਿਆ ਸੀ, ਮੈਂ ਕਿਹਾ ਯਾਰ ਤੁਸੀਂ ਵਿਆਹ ਕਰਾ ਲਿਆ, ਇਹ ਤੇ ਰਾਜੀਨਾਮਾ ਏ।
ਉਹਨਾਂ ਨਾਲ ਕੁਲਵਿੰਦਰ ਜੀ ਕੀ ਗੱਲਬਾਤ ਹੋਈ ਜਦੋਂ ਤੁਸੀਂ ਉਹਨਾਂ ਨੂੰ ਬੁਲਾਇਆ ਸੀ ਇੱਥੇ, ਉਹਨਾਂ ਵੱਲੋਂ ਕੀ ਦੱਸਿਆ ਗਿਆ?
ਮੇਰੀ- ਮੇਰੀ ਫੋਨ ਤੇ ਗੱਲ ਹੋਈ ਸੀ, ਮੁੜ ਕੇ ਉਹ ਐਸਐਚਓ ਸਾਹਿਬ ਨੂੰ ਮਿਲ ਕੇ ਗਿਆ ਸੀ ਤੇ ਅਗਲੇ ਦਿਨ ਟਾਈਮ ਵੀ ਰੱਖਿਆ ਸੀ ਤੇ ਉਦੋਂ ਭਗਵੰਤ ਮਾਨ ਉਹਨਾਂ ਦੀ ਡਿਊਟੀ ਪੈ ਗਈ ਸੀ।
ਅੱਛਾ ਜੀ।
ਦਸ ਵਜੇ ਟਾਈਮ ਰੱਖਿਆ ਸੀ, ਉਹ ਡਿਊਟੀ ਪੈਣ ਕਰਕੇ ਫਿਰ ਨਹੀਂ ਹੋ ਸਕਿਆ।
ਹੂੰ। ਜੀ, ਕੀ ਹੁਣ ਕੀ ਅੱਗੋਂ ਕੀ ਕਾਰਵਾਈ ਕੀ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਆ ਅਸੀਂ ਬੁਲਾਉਣਾ ਦੋਵਾਂ ਪਾਰਟੀਆਂ ਨੂੰ। ਸਾਡੇ ਮੇਰੇ ਕੋ ਆ ਲਸੂੜੀ ਮਹੱਲੇ ਇੱਕ ਲੜਾਈ ਹੋਈ ਸੀ, ਸਾਨੂੰ ਦੋ ਤਿੰਨ ਦਿਨ ਹੋ ਗਏ, ਉਧਰੋਂ ਮੁੰਡਾ ਸੀਰੀਅਸ ਆ।
ਅੱਛਾ ਜੀ।
ਤੇ ਅੱਜ ਪਬਲਿਕ ਮੀਟਿੰਗ, ਉਹਨਾਂ ਨੂੰ ਬੁਲਾਉਂਦੇ ਆ, ਉਹਨਾਂ ਨੂੰ ਬੁਲਾਇਆ ਜਾਊ, ਪੁੱਛਿਆ ਜਾਊਗਾ। ਉਹ ਵੀ ਇਹ ਗੱਲ ਕਹਿੰਦੇ ਸੀ, ਕਹਿੰਦੇ ਇਹਨੇ ਇਹਨੇ ਲਿਖ ਕੇ ਦਿੱਤਾ। ਮੈਂ ਕਿਹਾ ਪਰ ਲਿਖ ਕੇ ਇਹਨੇ ਦਿੱਤਾ ਇਹ, ਪਰ ਇਹ ਤਲਾਕਨਾਮਾ ਨਹੀਂ, ਇਹ ਹੈਗਾ ਰਾਜੀਨਾਮਾ ਹੈ, ਇਹਨੂੰ ਆਪਾਂ ਤਲਾਕਨਾਮਾ ਨਹੀਂ ਕਹਿ ਸਕਦੇ।
ਐਜ਼ ਪਰ ਲਾਅ ਕੀ ਕਾਰਵਾਈ ਕੀਤੀ ਜਾਏ?
ਐਜ਼ ਪਰ ਲਾਅ ਤੇ ਵੇਖੋ ਵੀਰ ਜੀ, ਆਪਾਂ ਤਲਾਕ ਤੋਂ ਬਿਨਾਂ ਦੂਜਾ ਵਿਆਹ ਨਹੀਂ ਕਰਾ ਸਕਦੇ। ਜੋ ਸੀਨੀਅਰ ਅਫਸਰਾਂ ਦਾ ਹੁਕਮ ਹੋਊਗਾ, ਕਾਰਵਾਈ ਕੀਤੀ ਜਾਊਗੀ।
ਹੂੰ ਠੀਕ ਹੈ ਜੀ। ਸੋ ਇਹ ਤੁਹਾਨੂੰ ਦੇਖ ਸਕਦੇ ਹੋ ਜਿਹੜੇ ਵੱਡੀ
ਇਸ ਵਕਤ
ਸੋ ਜੋ ਤੁਹਾਨੂੰ ਇੱਕ ਵਾਰੀ ਫੇਰ ਤੋਂ ਜਿਹੜਾ ਕਿ ਸਾਰਾ ਮਾਮਲਾ ਦੱਸ ਦਈਏ, ਜਿਹੜਾ ਮਾਮਲਾ ਸੀ ਚੌਦਾਂ ਸਾਲ ਤੋਂ ਜਿਹੜਾ ਕਿ ਇੱਕ ਲੜਕੀ ਨੇ ਜਿਹੜਾ ਕਿ ਵਿਆਹ ਕਰਾਇਆ ਸੀ, ਲਵ ਮੈਰਿਜ ਸੀ। ਸੋ ਅ, ਦੋ ਬੱਚੇ ਹੋਣ ਦੇ ਬਾਅਦ ਜਿਹੜਾ ਕਿ ਫੇਰ ਵੀ ਜਿਹੜਾ ਕਿ ਉਹਦਾ ਘਰ ਹਸਬੈਂਡ ਆ ਜਿਹੜਾ ਉਹਨੂੰ ਆਪਣੇ ਨਾਲ ਨਹੀਂ ਰੱਖਦਾ। ਇਹਦਾ ਅ, ਕਹਿਣਾ ਕਿ ਇਹਨੇ, ਅ, ਜਿਹੜਾ ਕਿ ਮੇਰਾ ਹਸਬੈਂਡ ਆ, ਉਹਦੇ ਹੋਰ ਵੀ ਕਈ ਜਿਹੜੇ ਕਿ ਅ, ਲੋਕਾਂ ਨਾਲ ਜਿਹੜੇ ਕਿ ਇੱਕ ਕੁੜੀਆਂ ਨਾਲ ਜਿਹੜੇ ਕਿ ਰਿਲੇਸ਼ਨ ਸੀ। ਸੋ ਇਹਨਾਂ ਨੂੰ ਕਿਹਾ ਜਾ ਕਿ ਇੱਕ ਅ, ਧੋਖੇ ਨਾਲ ਜਿਹੜਾ ਕਿ ਖਾਲੀ ਕਾਗਜ਼ ਦੇ ਉੱਪਰ ਅ, ਜਿਹੜੇ ਸਾਡੇ ਸਾਈਨ ਕਰਾ ਲਿੱਤੇ ਗਏ। ਉਸ ਤੋਂ ਬਾਅਦ ਅ, ਇਹਦਾ ਇਹ ਵੀ ਆਰੋਪ ਹੈ ਕਿ ਲੜਕੇ ਨੇ ਜਿਹੜਾ ਕਿ ਅ, ਦੂਜਾ ਜਿਹੜਾ ਵਿਆਹ ਵੀ ਕਰਵਾ ਲਿਆ, ਜਿਹੜਾ ਕਿ ਅ, ਅ, ਬਿਨਾਂ ਜਿਹੜਾ ਕਿ ਅ, ਤਲਾਕ ਦਿੱਤੇ ਜਿਹੜਾ ਕਿ ਦੂਜਾ ਉਹਨੇ ਵਿਆਹ ਕਰਾ ਲਿਆ। ਸੋ ਜਿਹੜੇ ਅ, ਮੌਕੇ ਤੇ ਆਈਓ ਸੀ, ਸੋ ਉਹਨਾਂ ਨਾਲ ਵੀ ਜਿਹੜੀ ਸਾਰੀ ਗੱਲਬਾਤ ਕੀਤੀ ਗਈ ਹੈ। ਸੋ ਉਹਨਾਂ ਦਾ ਵੀ ਕਹਿਣਾ ਕਿ ਜਿਹੜਾ ਕਿ ਉਹ ਤਲਾਕਨਾਮਾ ਨਹੀਂ ਸੀਗਾ, ਰਾਜੀਨਾਮਾ ਹੀ ਸੀਗਾ।
ਥਾਣਾ ਪੰਜ ਦੇ ਵਿੱਚ ਪਹੁੰਚੀ ਹੋਈ ਹੈ।
ਹਾਂਜੀ,
ਹਾਂਜੀ ਮੈਡਮ, ਕੀ ਨਾਮ ਹੈ ਤੁਹਾਡਾ, ਕੀ ਗੱਲ ਹੋਈ?
ਮੇਰਾ ਨਾਮ ਸਰ ਕਿਰਨ ਹੈ।
ਸੋ ਇਸ ਮਾਮਲੇ ਕੋਈ ਹੋਰ ਅਪਡੇਟ ਆਉਂਦੀ ਤੁਹਾਨੂੰ ਦੁਬਾਰਾ ਫੇਰ ਰੂਬਰੂ ਹੋਵਾਂਗੇ। ਤਦ ਤੱਕ ਇਜਾਜ਼ਤ, ਜਲੰਧਰ ਟਾਈਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।